ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਬਈ, ਹੋਰ ਠੀਕ ਹੈ?
ਹਾਂ ਠੀਕ ਆ, ਵਧੀਆ। ਕਿਵੇਂ ਫੋਨ ਲਾਇਆ ਸੀ?
ਫੋਨ ਮੈਂ ਲਾਇਆ ਸੀ ਜੀ, ਅਸੀਂ ਨਾ ਫਰਸ਼ ਜਿਹਾ ਪੱਟਿਆ ਸੀ, ਵਿਹੜਾ ਉੱਚਾ ਕਰਦੇ ਸੀ ਤੇ ਟਰੈਕਟਰ ਲੈ ਕੇ ਜਾਣਾ ਸੀ ਤੁਹਾਡਾ, ਥੋੜੀ ਜਿਹੀ ਨਾ ਭਰਤ ਜੀ ਖੜਿਆਉਣੀ ਹੈਗੀ, ਭਰਤ ਪਾਈ ਅੰਦਰ।
ਹਾਂ ਅੱਛਾ, ਤੇ ਉਹ ਆਗਾ ਟਰੈਕਟਰ ਤੜ ਗਏ। ਮੈਂ ਨਾ ਮੇਰੀ ਬੇਬੇ ਨੂੰ ਪੁੱਛ ਕੇ ਦੱਸੂਗੀ। ਹੈ
ਲੈ ਬੇਬੇ ਨੂੰ ਕੀ ਪੁੱਛਣਾ ਟਰੈਕਟਰ, ਤੈਨੂੰ ਮੈਂ ਪੁੱਛਿਆ, ਬੇਬੇ ਨੇ ਥੋੜਾ ਲੈ
ਫਿਰ ਹਰਪ੍ਰੀਤ ਮੇਰਾ ਕਿਹੜਾ ਉਹ ਆਪਦਾ ਗਾ, ਹੈ ਤਾਂ ਇਹਨਾਂ ਦਾ ਹੀ ਆ।
ਜਦੋਂ
ਮੈਂ ਮੇਰੀ ਬੇਬੇ ਨੂੰ ਪੁੱਛ ਕੇ ਦੱਸੂਗੀ।
ਟਾਈਮ ਹੈ ਜੇ ਤਾਂ ਬਾਈ ਕੋਲੇ ਨਹੀਂ, ਤੂੰ ਐਂ ਕਰ ਬਾਈ ਨੂੰ ਪੁੱਛ ਲੈ, ਜੇ ਤਾਂ ਬਾਈ ਕੋਲੇ ਟਾਈਮ ਹੈ ਤਾਂ ਬਾਈ ਆਜੂ, ਨਹੀਂ ਤੇਰਾ ਬਾਈ ਲੈ ਜੂ ਆ ਕੇ ਟਰੈਕਟਰ।
ਮੈਂ ਫਿਰ ਤੈਨੂੰ ਘਰੇ ਪੁੱਛ ਕੇ ਹੀ ਦੱਸੂ। ਟਰੈਕਟਰ ਤਾਂ ਸਾਡਾ ਨਾ ਉਹ ਤੇ ਮਿੱਟੀ ਤੇ ਲੱਗਿਆ ਹੋਇਆਗਾ, ਪੱਕਾ ਲਾਇਆ ਸੀ ਉੱਥੇ। ਤੇ ਮੈਂ
ਕੋਈ ਨਹੀਂ ਜੇ ਪੱਕਾ ਲਾਇਆ, ਜੇ ਇੱਕ ਦਿਨ ਸਾਨੂੰ ਦੇ ਦਿਓਗੇ ਫਿਰ ਕੀ ਹੋ ਜੂ?
ਨਹੀਂ ਗੱਲ ਦੇ ਫਿਰ ਮੈਂ ਤੈਨੂੰ ਪਤਾ ਮੈਂ ਕਿਵੇਂ ਦੇ ਸਕਦੀ ਆਂ ਅੜਗੇ, ਘਰੇ ਤਾਂ ਪੁੱਛਣਾ ਹੀ ਪਊਗਾ। ਇੱਕ ਵਾਰੀ ਮੈਂ ਮੇਰੀ ਬੇਬੇ ਨੂੰ ਪੁੱਛ ਲਾ, ਫਿਰ ਤੈਨੂੰ ਪੁੱਛ ਕੇ ਮੈਂ ਦੱਸ ਦੂੰਗੀ।
ਆਹ ਪੁੱਛ ਲੈ ਭਾਈ, ਤੇਰੇ ਤੇ ਤੇਰੀ ਬੇਬੇ ਦੀ ਚੱਲਦੀ ਐ, ਜਦੋਂ ਇੱਥੋਂ ਚੀਜ਼ ਲੈ ਜਾਣੀ ਹੁੰਦੀ ਐ ਤਾਂ ਤੂੰ ਜਰਕ ਦੇ ਲੈ ਜਾਣੀ ਐ, ਇੱਥੋਂ ਤੇਰੀ ਸੱਸ ਦੀ ਚੱਲਣ ਲੱਗ ਜਾਂਦੀ ਐ ਫਿਰ।
ਫਿਰ ਮੈਂ ਬਗਾਨੇ ਘਰੋਂ ਮੁੜ ਕੇ ਕਿਵੇਂ ਕਹਦਾ ਵੀ ਹਾਂ ਆਪਦੀ ਮਰਜ਼ੀ ਨਾਲ ਵੀ ਹਾਂ ਤੁਸੀਂ ਚੀਜ਼ ਲੈ ਜਾਓ ਇਹ।
ਨਾ ਤੇਰਾ ਤਾਂ ਸਾਰੀ ਉਮਰ ਹੀ ਬਗਾਨਾ ਰਹੂਗਾ, ਸਾਡੇ ਵੇਲੇ ਤਾਂ ਤੇਰਾ ਐ ਹੋ ਜਾਂਦਾ ਮੇਰੇ ਪੇਕਿਆਂ ਦਾ ਘਰ ਐ, ਤੇ ਜਦੋਂ ਅਸੀਂ ਮੰਗਦੇ ਹਾਂ ਚੀਜ਼ ਉਦੋਂ ਬਗਾਨਾ ਘਰ ਹੋ ਜਾਂਦਾ ਤੇਰੇ ਵਾਸਤੇ, ਫਿਰ ਤੇਰਾ ਕਿੱਦੇ ਬਣੂ?
ਦੇਖ ਹਰਪ੍ਰੀਤ, ਮੈਂ ਆਪਦੀ ਮਰਜ਼ੀ ਨਾਲ ਭਾਈ ਨਹੀਂ ਦੇ ਸਕਦੀ। ਮੈਂ ਤੈਨੂੰ ਬੰਦਿਆਂ ਵਾਂਗੂ ਕਹਿਤਾ ਵੀ ਭਾਈ ਮੈਂ ਤਾਂ ਮੇਰੀ ਬੇਬੇ ਨੂੰ ਪੁੱਛ ਕੇ ਦੇਊਂਗੀ। ਮੇਰੀ ਬੇਬੇ ਨਾਲ ਮੈਂ ਜਾ ਕੇ ਤੇਰੀ ਗੱਲ ਕਰਾ ਦੂੰਗੀ।
ਚੱਲ ਭਾਈ ਐਂ ਕਰ ਨਾ, ਗੱਲ ਦੀ ਤਾਂ ਮੈਨੂੰ ਲੋੜ ਨਹੀਂ, ਆਪ ਹੀ ਕਰ ਲਾ ਆਪਦੀ ਤੇਰੀ ਸੱਸ ਆਦੀ ਸੱਸ ਨਾਲ ਗੱਲ ਕਰਕੇ ਨਾ ਤੇ ਮੈਨੂੰ ਦੱਸ ਦੀ, ਤੇ ਤੇਰਾ ਬਾਈ ਲੈ ਜੂਗਾ ਆ ਕੇ ਟਰੈਕਟਰ।
ਹਾਂ ਹਾਂ ਠੀਕ ਆ, ਚੱਲ ਮੈਂ ਮੇਰੀ ਬੇਬੇ ਨਾਲ ਜਾ ਕੇ ਪਹਿਲਾਂ ਗੱਲ ਕਰਦੀ, ਉਹਨੂੰ ਪੁੱਛਦੀ ਆ ਵੀ ਭਾਈ ਹਰਪ੍ਰੀਤ ਕੇ ਬਾਈ ਕੇ ਟਰੈਟ ਮੰਗਦੇ ਹੈਗੇ, ਫਿਰ ਤੈਨੂੰ ਉਹੇ ਜਿਹੇ ਹਿਸਾਬ ਨਾਲ ਮੈਂ ਪੁੱਛ ਕੇ ਦੱਸ ਦਿੰਦੀ ਆ।
ਚੰਗਾ ਚੰਗਾ, ਆ ਪੁੱਛ ਕੇ ਮੈਨੂੰ।
ਹਾਂ
ਠੀਕ ਹੈ ਠੀਕ ਹੈ, ਮੈਨੂੰ ਪੁੱਛ ਕੇ ਦੱਸ ਦੇ। ਦੇਖ ਅਸੀਂ ਤਾਂ 2 ਘੰਟਿਆਂ ਦਾ ਕੰਮ ਹੈ ਸਾਡੇ, ਉਹਦੀ ਛੱਡ ਜਾਂਗੇ।
ਚੱਲ ਕੋਈ ਨਾ, ਮੈਂ ਪੁੱਛ ਕੇ ਦੱਸੂ, ਮੈਂ ਪੱਕਾ ਤੈਨੂੰ ਹਾਂ ਨਹੀਂ ਕਹਿੰਦੀ ਗੀ।
ਨਹੀਂ ਚੰਗਾ ਭਾਈ, ਪੁੱਛ ਕੇ ਦੱਸ ਦੇ, ਜਿਵੇਂ ਕਰਨਾ ਉਵੇਂ ਕਰ ਲੈ।
ਚੰਗਾ ਚੱਲ, ਚੰਗਾ ਚੱਲ। ਲੈ ਭਾਈ ਇਹ ਤਾਂ ਟਰੈਟ ਮੰਗ ਕੇ ਖੜ ਗਏ ਹੁਣ। ਇਹਨਾਂ ਨੇ ਪਹਿਲਾਂ ਤੋਂ ਪਹਿਲਾਂ ਤੋੜ ਕੇ ਖੜਾ ਗਏ ਸੀ। ਜੇ ਮੈਂ ਹੁਣ ਐਂ ਕਹਿੰਦੀ ਨਾ ਭਾਈ ਲਿਜਾਣ ਨੂੰ ਤਾਂ ਇਹਨਾਂ ਨੂੰ ਕਹਿੰਦੀ ਨਹੀਂ, ਨਾਲੇ ਉੱਥੇ ਤਾਂ ਸਾਡੇ ਪੈਸੇ ਆਉਂਦੇ ਆ ਜਿਹੜਾ ਅਸੀਂ ਲਾਇਆ ਉੱਥੇ ਟਰੈਟ, ਤੇ ਇਹਨਾਂ ਨੇ ਸਾਨੂੰ ਕੀ ਦੇਣਾ, ਇੱਥੇ ਵਿਗਾੜ ਕੇ ਧਰ ਜਾਣਗੇ। ਨਾ ਨਾ ਇਹਨਾਂ ਨੂੰ ਜਵਾਬ ਹੀ ਦੇ ਦਾਂਗੇ। ਹੁਣ ਤਾਂ ਬੇਬੇ ਦਾ ਸੁਭਾਅ ਵੀ ਨਹੀਂ ਹੈਗਾ, ਬੇਬੇ ਤਾਂ ਮੈਨੂੰ ਪਹਿਲੀ ਲੜ ਪਊਗੀ, ਨਹੀਂ ਲੈਣ ਦਿੰਦੀ ਟਰੈਟ ਟਰੂਟ। ਜਾ ਕੇ ਮੈਂ ਤਾਂ ਬੇਬੇ ਨੂੰ ਪੁੱਛ ਲੈਂਦੀ ਆ ਵੀ ਭਾਈ ਟਰੈਟ ਮੰਗਦੇ ਹੈਗੇ।
ਲੈ ਟਰੈਕਟਰ ਤਾਂ ਹੁਣ ਭੈਣ ਦਾ ਲਿਆਉਣਾ ਹੀ ਪਊਗਾ, ਟਰੈਕਟਰ ਬਿਨਾਂ ਕਿੱਥੇ ਸਰਦਾ ਹੈਗਾ। ਹਰਪ੍ਰੀਤ ਪਤਾ ਨਹੀਂ ਕਿੱਧਰ ਵਗ ਗਈ, ਉਹਨੂੰ ਮੈਂ ਦੱਸ ਕੇ ਹੁਣ ਵਗ ਹੀ ਜਾਂਦਾ। ਹਰਪ੍ਰੀਤ ਕਿੱਧਰ ਹੈ ਤੂੰ?
ਆ ਸੀ ਮੈਂ ਤਾਂ ਆ ਗਈ ਆ ਗਈ।
ਉਰੇ ਆ ਮੇਰੇ ਕੋਲੇ, ਮੇਰੀ ਗੱਲ ਸੁਣ।
ਉਹ ਮੈਂ ਤੈਨੂੰ ਐਂ ਕਹਿੰਦਾ ਸੀਗਾ, ਮਹਾ ਆਪਣਾ ਕੰਮ ਥੋੜਾ ਜਿਹਾ ਹੁਣ ਰਹਿ ਗਿਆ ਆਪਾਂ ਨੂੰ, ਟਰੈਕਟਰ ਤਾਂ ਹੁਣ ਲੈ ਨਾ ਤਾਂ ਕੋਈ ਮੰਗਮਾ ਮਿਲਦਾ ਹੈ ਨਾ ਪਿੰਡ ਚੋਂ, ਆਪ ਜਿਹੜਾ ਵੇਚ ਬੈਠੇ ਉਦੋਂ ਸਰਦਾ ਹੈ ਨਹੀਂਗਾ।
ਹਾਂ, ਮੈਂ ਤਾਂ ਨਾ ਉਹ ਮੈਂ ਤੈਨੂੰ ਉਹੀ ਗੱਲ ਤੈਨੂੰ ਮੈਂ ਦੱਸਦੀ ਆ, ਮੇਰੀ ਵੀ ਸੁਣ ਲਾ।
ਉਹ ਐ ਤੇਰੀ ਕੀ ਸੁਣਨੀ ਆ, ਮੈਂ ਤਾਂ ਹੁਣ ਐਂ ਕਰਦਾ ਭੈਣ ਵਾਲਾ ਟਰੈਕਟਰ ਹੀ ਲਿਆਉਣਾ ਰੱਜੀ ਵਾਲਾ, ਕਿਹੜਾ ਦੂਰ ਹੈ ਰਮਿੱਤੇ ਵਾਲਾ ਆਹ ਖੜਾ ਹੈਗਾ।
ਜੇ ਗੱਲ ਸੁਣੇਗਾ ਤਾਂ ਫੇਰ ਹੀ ਪਤਾ ਲੱਗੂ। ਰਣਜੀਤੀ ਵਾਲਾ ਤਾਂ ਭਾਵੇਂ ਨਾਲ ਖੜਾ ਆਪਣੀ। ਜਦੋਂ ਤੇਰੀ ਭੈਣ ਨੇ ਐ ਕਹਤਾ, ਮੈਂ ਉਹਨੂੰ ਫੋਨ ਲਾ ਲਿਆ।
ਭੈਣ ਨੂੰ ਫੋਨ ਲਾ ਲਿਆ ਤੂੰ ਪਹਿਲਾਂ।
ਹਾਂ, ਮੈਂ ਉਹਨੂੰ ਆਖਿਆ ਮਹਾਰਾਜ ਜੀ ਅਸੀਂ ਟਰੈਕਟਰ ਲੈ ਕੇ ਜਾਂਦੇ ਆ ਵੀ ਤੇਰੇ ਬਾਈ
ਚੱਲ ਵਧੀਆ ਕਰਿਆ, ਵਧੀਆ ਕਰਿਆ ਦੱਸ ਤਾਂ, ਫਿਰ ਤਾਂ ਮੈਂ ਬਾਗ ਜਾਣਾ, ਫਿਰ ਤਾਂ ਮੈਂ ਲਈ ਆਉਣਾ।
ਲਿਆਏਗਾ ਤਾਂ ਫੇਰ ਹੀ ਜੇ ਹਾਂ ਹੋਊਗੀ। ਪੂਰੀ ਗੱਲ ਤਾਂ ਸੁਣ ਲੈ, ਜੇ ਗੱਲ ਸੁਣੇਗਾ ਤਾਂ ਪਤਾ ਫੇਰ ਲੱਗੂਗਾ, ਜੇ ਗੱਲ ਨਹੀਂ ਸੁਣੇਗਾ ਐ ਕਰ ਵਗ ਜਾ ਫਿਰ।
ਹਾਂ ਲੈ ਸੁਣਾ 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 ਗੱਲ ਫਿਰ, ਕਿਵੇਂ ਗੱਲ ਸੁਣਾਉਣੀ ਹੈ ਕੀ ਹੈ?
ਹਾਂ, ਜੇ ਸੁਣਦਾ ਤਾਂ ਹੈ ਨਹੀਂ, ਬੋਲੂ ਤਾਂ ਫੇਰ ਹੀ ਜੇ ਬੋਲਣ ਦੇਂਗਾ।
ਹਾਂ ਦੱਸ।
ਰੱਜੀ ਨੂੰ ਮੈਂ ਫੋਨ ਲਾਇਆ ਸੀ ਵੀ ਬਈ ਤੇਰਾ ਬਾਈ ਟਰੈਕਟਰ ਲੈਣ ਆਉਣਾ, ਮੈਂ ਭਰਤ ਜੀ ਵਿਹੜੇ 'ਚ ਖੜਾਉਣੀ ਹੈ ਤੇ 2 ਘੰਟੇ ਲੱਗਣਗੇ। ਮੈਨੂੰ ਕਹਿੰਦੀ ਸਾਡਾ ਤਾਂ ਕਹਿੰਦੀ ਪੱਕਾ ਲੱਗ ਰਿਹਾ ਟਰੈਕਟਰ ਝਿਰੀ ਤੇ ਆਹ ਮਿੱਟੀ ਪਾਈ ਜਾਂਦੇ ਆ ਕਹਿੰਦੀ।
ਚਿਰੀ ਤੇ ਲੱਗਿਆ ਉਹ ਲੈ ਮਿੱਟੀ ਦੀ ਆਪਾਂ ਕੰਮ ਕਰਨਾ, ਫਿਰ ਤਾਂ ਸਮਾਂ ਦੀ ਕਰਾਹਾ ਕਰੂਹਾ ਮਗਰ ਪਾਇਆ ਹੂ, ਮੈਂ ਐਵੇਂ ਇਕਰੀ ਲਿਆਉਂਗਾ 2 ਘੰਟੇ।
ਤੇ ਮੈਂ ਆਖਿਆ ਆਹ ਫਿਰ ਮੈਂ ਇਹੀ ਆਖਿਆ ਸੀ ਮਾਸੀ ਤਾਂ 2 ਘੰਟੇ ਹੀ ਲੈ ਕੇ ਜਾਣਾ ਦੇਖਾਂ। ਤੇ ਮੈਨੂੰ ਆਂਦੀ
ਕੰਮ ਤਾਂ ਉਹਨੂੰ ਕਹਿਣਾ ਸੀ, ਕੰਮ ਦਾ ਸਾਰਾ ਨਿਬੜੀ ਪਿਆ ਭਾਈ, ਬਸ ਕੰਮ ਤਾਂ 2 ਘੰਟਿਆਂ ਦਾ ਰਹਿੰਦਾ, ਮਿੱਟੀ ਮੁੱਟੀ ਸਾਰੀ ਆਈ ਪਈ ਹੈ ਘਰੇ।
ਉਹ ਜਦੋਂ ਅਗਲੀ ਦੀ ਸੱਸ ਦੀ ਚੱਲਦੀ ਹੈ ਘਰੇ, ਉਹਨੇ ਐ ਕਹਤਾ ਮੈਨੂੰ, ਕਹਿੰਦੀ ਮੈਂ ਆਦੀ ਬੇਬੇ ਨੂੰ ਪੁੱਛ ਕੇ ਦੱਸਦੀ ਆ। ਜਦੋਂ ਪਹਿਲਾਂ ਲੈ ਕੇ ਆਇਆ ਉਦੋਂ ਵੀ ਉਹਦੀ ਸੱਸ ਨੇ ਹਾਂ ਕਰੀ ਸੀ ਤਾਂ ਦਿੱਤਾ ਸੀ।
ਉਹ ਮੇਰੀ ਗੱਲ ਸੁਣ ਲੈ ਤੂੰ, ਉਹ ਤੂੰ ਨਾ ਜਿਹੜਾ ਆਹ ਫੋਨ ਵਾਲਾ ਪੰਗਾ ਹੈਗਾ, ਇਹ ਸਾਰੇ ਕੰਮ ਇਹੀ ਖਰਾਬ ਕਰਦਾ।
ਆਹੋ,
ਪਹਿਲਾਂ ਨਹੀਂ ਪੁੱਛੀਦਾ ਹੁੰਦਾ ਲਿਹਾਜ਼ ਨੂੰ ਜਾਂ ਰਿਸ਼ਤੇਦਾਰ ਨੂੰ, ਜਦੋਂ ਰਿਸ਼ਤੇਦਾਰ ਵਗ ਜੇ ਫਿਰ ਅਗਲਾ ਜਵਾਬ ਨਹੀਂ ਦਿੰਦਾ ਹੁੰਦਾ। ਤੂੰ ਕਾਹਨੂੰ ਫੋਨ ਕਰਨਾ ਸੀਗਾ?
ਉਹ ਫੋਨ ਤਾਂ ਮੈਂ ਕਰ ਲਿਆ। ਮੈਂ ਪਹਿਲਾਂ ਤੂੰ ਉਹਨਾਂ ਦਾ ਪੁਰਾਣਾ ਜਿਹਾ ਟਰੈਕਟਰ ਲਿਆ ਸੀ ਆਸ਼ਾ ਜਿਹਾ, ਉਹਦੇ ਨਾਲ ਕਰਾਹ ਤਾਂ ਖਿੱਚੀ ਗਿਆ। ਉਹ ਜਦੋਂ ਇੱਥੇ ਢਾਲ 'ਚ ਖੜਾਤਾ ਤੈਂ, ਉੱਤੋਂ ਉਹ ਬੰਦ ਹੋ ਗਿਆ ਜਦੋਂ ਤੂੰ ਚੜਾਉਣ ਲੱਗਿਆ।
ਉਹ ਲੈ ਉਹ ਤਾਂ ਪੁਰਾਣੀਆਂ ਗੱਲਾਂ ਕਰੇ, ਹੁਣ ਤਾਂ ਜੌਂਡੀਅਰ ਆ ਉਹਨਾਂ ਕੋਲੇ।
ਪੁਰਾਣੀਆਂ ਗੱਲਾਂ ਕੀ, ਫੇਰ ਦੇਖ ਲਾ ਉਹ ਸਾਰੀ ਰਾਤ ਉਹ ਮੈਂ ਜ਼ਿਕਰ ਖੜਾ ਰਿਹਾ ਇੱਥੇ, ਮੁੜ ਕੇ ਸਟਾਰਟ ਨਹੀਂ ਹੋਇਆ। ਮਸਾਂ ਗਵਾਂਢੀਆਂ ਦਾ ਟਰੈਕਟਰ ਲਿਆਂਦਾ, ਗਵਾਂਢੀਆਂ ਦੇ ਟਰੈਕਟਰ ਮਗਰ ਪਾ ਕੇ ਸਟਾਰਟ ਕਰਿਆ ਸੀ ਤੇ ਨਾਲੇ ਦੇਖ ਲਾ ਰੁਪਈਆ 10,000 ਲੈ ਲਿਆ ਸੀ ਉਹਨਾਂ ਨੇ, ਸਾਡੇ ਤਾਂ 10 ਲੱਗ ਗਿਆ।
ਉਹ ਆਸ਼ਾ ਥੋੜੋ ਲਿਆਉਂਗਾ ਮੈਂ, ਜੌਂਡੀਅਰ ਲਿਆਉਂਗਾ ਹੁਣ ਉਹਨਾਂ ਦਾ। ਉਹ ਹੁਣ ਮੈਂ ਉਹ ਲਿਆਉਂਦੇ ਨਹੀਂ ਪੁਰਾਣਾ ਟਰੈਕਟਰ, ਜੌਂਡੀਅਰ ਲਿਆਉਂਗਾ ਉਹਨਾਂ ਕੋਲ, ਜੌਂਡੀਅਰ ਜਿਹੜਾ ਵੱਡਾ।
ਫਿਰ ਮੈਂ ਵੀ ਤਾਂ ਜੌਂਡੀਆਰ ਦੀ ਗੱਲ ਕਰਦੀ ਸੀ, ਮੈਂ ਕਿਹਾ ਉਹ ਲੈ ਜਾਂਗੇ।
ਹਾਂ
ਕਹਿੰਦੀ ਉਹ ਤਾਂ ਸਾਡਾ ਕਿ ਉੱਥੇ ਲੱਗ ਰਿਹਾ ਪੱਕਾ, ਹੁਣ ਤੂੰ ਦੇਖ ਲਾ। ਉਹ ਐਂ ਕਹਿੰਦੀ ਐ ਵੀ
ਉਹ ਦੇਖਣਾ ਕੀ ਹੈਗਾ, ਤੂੰ ਫੋਨਾਂ ਫਾਨਾਂ 'ਚ ਪੰਗੇ ਨਾ ਕਰਿਆ ਕਰ। ਮੇਰੀ ਭੈਣ ਹੈ, ਮੇਰੀ ਭੈਣ ਜਵਾਬ ਥੋੜੋ ਦੇਊ ਮੈਨੂੰ। ਮੈਂ ਜਾ ਕੇ ਟਰੈਕਟਰ ਲਿਆਉਣਾਗਾ।
ਲੈ ਚੱਲ ਮੇਰੀ ਤਾਂ ਨਾ ਸੁਣ, ਐ ਕਰ ਵਗ ਜਾ ਜਾਂ ਲਈ ਆ ਜਾ ਕੇ।
ਆਹੋ ਮੈਂ ਜਾਣਾ, ਮੈਂ ਹੁਣੀ ਜਾਊਂਗਾ, ਤਾਂ ਹੀ ਤਾਂ ਮੈਂ ਕੱਪੜੇ ਜੇ ਪਾ ਰੱਖੇ ਸੀ।
ਕੀ ਲੋੜ ਐ ਪੁੱਛਣ ਦੀ, ਤੇਰੀ ਭੈਣ ਦਾ ਟਰੈਕਟਰ ਨੇ, ਭੈਣ ਕਿਹੜਾ ਤੈਨੂੰ ਜਵਾਬ ਦਿੰਦੀ ਐ।
ਨਹੀਂ ਜਵਾਬ ਦਿੰਦੀ ਨਾ ਮਾਸੀ ਜਵਾਬ ਦੇ ਨਾ ਭੈਣ ਜਵਾਬ ਦੇ।
ਹਾਂ ਆਹੋ, ਬਾਹਲੇ ਚੰਗੇ ਰਿਸ਼ਤੇਦਾਰ ਐ ਤੇਰੇ।
ਚੰਗਾ ਮੈਂ ਜਾਣਾ। ਮੈਂ ਮੇਰੀ ਗੱਲ ਸੁਣ ਲੈ, ਜਿਹੜਾ ਮੈਂ ਕਾਰ ਲੈ ਜਾਣਾ, ਕਾਰ ਤਾਂ ਮੂਹਰੇ ਮਿੱਟੀ ਵਾਲੀ ਪਈ ਆ, ਮੋਟਰਸਾਈਕਲ ਉਧਰ ਦੀ ਨਿਕਲ ਵੀ ਜਾਊਗਾ, ਉਹਦਾ ਦੋ ਖੜੇ ਸੁੱਖਣਾ ਮੋਟਰਸਾਈਕਲ ਤਾਂ।
ਹਾਂ,
ਮੈਂ ਇਹ ਕਰਦਾ ਬੱਸ ਦੀ ਵਗ ਜਾਣਾ, ਉਧਰੋਂ ਟਰੈਕਟਰ ਤਾਂ ਲੈ ਕੇ ਆਉਣਾ ਹੈਗਾ।
ਤੂੰ ਮੋਟਰਸਾਈਕਲ ਤੋਂ ਕੀ ਕਰਾਉਣਾ ਹੈ? ਆ ਬੱਸ ਆਉਣ ਵਾਲੀ ਅੱਡੇ ਤੇ ਜਾ, ਚੜ੍ਹ ਤੇ ਉਤਰੇਗਾ ਤੇ ਟਰੈਕਟਰ ਲੈ ਕੇ ਆ ਜੀ।
ਠੀਕ ਹੈ ਠੀਕ ਹੈ, ਮੈਂ ਲੈ ਕੇ ਮੁੜੂੰਗਾ ਹੁਣ।
ਲੈ ਕੇ ਮੁੜੀ ਹੁਣ, ਖਾਲੀ ਨਾ ਮੁੜੀ।
ਜਾ ਤਾਂ ਸਹੀ, ਅਗਲੀ ਨੇ ਤਾਂ ਐ ਕਹਤਾ ਵੀ ਮੈਂ ਆਦੀ ਸੱਸ ਨੂੰ ਪੁੱਛ ਕੇ ਦੱਸੂਗੀ। ਇਹ ਕਹਿੰਦਾ ਮੇਰੀ ਭੈਣ ਐ, ਮੈਂ ਟਰੈਕਟਰ ਲੈ ਕੇ ਹੀ ਮੁੜੂ। ਐ ਕਰੀ, ਖਾਲੀ ਨਾ ਆਈ ਹੁਣ ਟਰੈਕਟਰ ਹੀ ਲੈ ਕੇ, ਮੈਂ ਵੀ ਦੇਖੂੰਗੀ ਜੋ ਤੂੰ ਜੌਂਡੀਅਰ ਲੈ ਕੇ ਆਇਆ ਤੇ ਆ ਖਿੱਚੀ ਭਰਤ ਦੇਖਦੀ ਆਂ ਫਿਰ ਦਿੰਦੀਆਂ ਕਿ ਨਾ, ਮੈਂ ਪਤਾ ਲੱਗ ਜੂਗਾ।
ਲੈ ਮੈਂ ਤਾਂ ਹੁਣ ਨੀਰਾ ਪਾਇਆ ਹੀ, ਹਜੇ ਗੋਹਾ ਪਿਆਗਾ ਚੱਕਣ ਵਾਲਾ। ਰੱਜੀ ਪਤਾ ਨਹੀਂ ਕਿੱਧਰ ਵਗ ਗਈ, ਐ ਨੀ ਵੀ ਚਾਹ ਦੀ ਘੁੱਟ ਕਰ ਲਈਏ, ਉਦੋਂ ਮਗਰੋਂ ਵੀ ਨਾਲ ਦਾ ਕੋ ਗੋਹਾ ਸਿੱਟ ਲੂੰਗੀ ਮੈਂ ਤੇ ਨਾਲੇ ਦਾਲ ਪਾਣੀ ਚੀਰ ਲੂੰਗੀ। ਪਤਾ ਨਹੀਂ ਕੀ ਤਾਂ ਕਰੀ ਜਾਂਦੀ ਆ ਕੀ ਨਾ।
ਬੇਬੇ।
ਹਾਂ ਪੁੱਤ।
ਪਾਤਾ ਨੀਰਾ?
ਹਾਂ ਪੁੱਤ, ਨੀਰਾ ਤਾਂ ਮੈਂ ਪਾਇਆ ਹੀ, ਹੁਣ ਆਹ ਗੋਹਾ ਪਿਆਗਾ ਚੱਕਣ ਵਾਲਾ, ਮੈਂ ਕਿਹਾ ਚਾਹ ਦੀ ਘੁੱਟ ਕਰ ਲਾ, ਮੈਂ ਪੀ ਕੇ ਤੇ ਗੋਹਾ ਸਿੱਟ ਦੂੰਗੀ।
ਚਾਹ ਦੀ ਘੁੱਟ ਤਾਂ ਮੈਂ ਤੈਨੂੰ ਕਰ ਦੂੰਗੀ। ਮੈਂ ਤੈਨੂੰ ਐਂ ਕਹਿੰਦੀ ਸੀ ਵੀ ਸਾਡੇ ਨਾ ਹਰਪ੍ਰੀਤ ਦਾ ਫੋਨ ਆਇਆ ਸੀ, ਮੇਰੀ ਭਰਜਾਈ ਦਾ।
ਕੀ ਕਹਿੰਦੀ ਸੀ ਫੋਨ ਲਾ ਕੇ?
ਉਹ ਐਂ ਕਹਿੰਦੀ ਸੀ, ਕਹਿੰਦੀ ਵੀ ਸਾਨੂੰ ਉਹਨਾਂ ਨੇ ਮਿੱਟੀ ਜਿਹੀ ਸਟਾਈ ਹੈ, ਵਿਹੜਾ ਵਾਲਾ ਨੀਵਾਂ ਸੀਗਾ, ਤੇ ਕਹਿੰਦੀ ਸਾਨੂੰ ਟਰੈਟ ਦੇ ਦਿਓ, ਕਹਿੰਦੀ ਵੱਡਾ।
ਟਰੈਕਟਰ ਦੇ ਦੇ ਵੱਡਾ?
ਹਾਂ, ਵੱਡਾ ਟਰੈਟ ਮੰਗਦੇ ਸੀ। ਕਿਰਾਂ ਤਾਂ ਮੈਂ ਕਹਤਾ ਸੀ ਵੀ ਭਾਈ ਅਸੀਂ ਤਾਂ ਮਿੱਟੀ ਤੇ ਲਾ ਰੱਖਿਆਗਾ।
ਉਹ ਭਾਈ ਦਿੱਤਾ ਸੀ ਪਹਿਲਾਂ ਪੁੱਤ, ਤੈਨੂੰ ਪਤਾ ਹੀ ਹੈਗਾ ਆਪਣਾ ਦੂਜਾ ਛੋਟਾ ਟਰੈਕਟਰ ਦੇ ਖਰਾਬ ਕਰਕੇ ਖੜਾ ਗਏ ਸੀ, ਤੇ ਫਿਰ ਉਹੀ ਗੱਲ ਵਾਂਗੂ ਫਿਰ ਆਈ ਵੀ ਨੀ ਵੀ ਲੋਟ ਕਰਾ ਕੇ ਦੇ ਦਈਏ, ਉਵੇਂ ਖੜਾ ਗਏ ਟਰੈਕਟਰ ਮਗਰ ਪਾ ਕੇ ਘੜੀਸ ਕੇ।
ਹਾਂ ਹਾਂ ਹੀ ਬੇਬੇ, ਮੈਂ ਕਿਹਾ ਸੀ, ਮੈਂ ਕਿਹਾ ਵੀ ਲਾਂਭੇ ਵਾਲੀ ਗੱਲ ਹੋ ਜਾਂਦੀ ਹੈ, ਮਗਰੋਂ ਅਗਲਾ ਚੀਜ਼ ਲੈ ਤਾਂ ਜਾਂਦਾ, ਮਗਰੋਂ ਅਗਲਾ ਉਵੇਂ ਹੀ ਰੱਖ ਜਾਂਦਾ ਗਾ।
ਨਾਲੇ ਪੁੱਤ ਫਿਰ ਆਪਣੇ ਟਰੈਕਟਰ ਨੂੰ ਤਾਂ ਟਾਈਮ ਹੀ ਨਹੀਂ ਦੇਖ ਦੇਣ ਦਾ, ਤੈਨੂੰ ਪਤਾ ਹੀ ਆ ਹੁਣ ਲੱਗਿਆ ਹੋਇਆ ਆਪਣਾ ਤਾਂ ਝਿਰੀ ਤੇ ਦੇਖ।
ਹਾਂ, ਮੈਂ ਵੀ ਹਾਂ ਹੀ ਕਿਹਾ ਸੀਗਾ ਬੇਬੇ, ਮੈਂ ਕਿਹਾ ਵੀ ਸਾਡਾ ਟਰੈਟ ਤਾਂ ਭਾਈ ਝਰੀ ਤੇ ਲੱਗਿਆ ਹੋਇਆ ਗਾ।
ਹੋਰ ਹੁਣ ਆਪਾਂ ਨੂੰ ਵੀ ਕਿਰਾਏ ਦਾ ਲਾਲਚ ਹੈਗਾ। ਹੁਣ ਚੱਲ ਉਹਨਾਂ ਨੇ ਕੋਈ ਮਿੱਟੀ ਸੁਟਿਆਉਣੀ ਆ ਜਾਂ ਕੋਈ ਸਾਫ਼ ਕਰਨਾ, ਕੁਛ ਹੀ ਕਰਨਾ, ਚੱਲ ਭਾਵੇਂ ਦੀ ਕੰਮ ਟਰੈਕਟਰ ਨਾਲ, ਤੇ ਉੱਥੇ ਕਿਰਾਏ ਤੇ ਕੋਈ 2 ਘੰਟੇ ਲਾ ਲੈਣ, ਕਿੰਨੀ ਕੁ ਗੱਲ ਹੈਗੀ।
ਹਾਂ ਕਰਨਾ। ਹਾਂ,
ਨਾਲੇ
ਮੈਂ ਤਾਂ ਜਵਾਬ ਦਿੱਤਾ ਸੀ ਬੇਬੇ, ਮੈਂ ਆਖਿਆ ਵੀ ਭਾਈ ਖਰਾਬ ਹੋਇਆ ਪਿਆ।
ਰਾਹਾਂ 'ਚ ਤੈਨੂੰ ਪਤਾ ਹੀ ਹੈ ਕਿੰਨਾ ਤੇਲ ਮੱਚ ਜਾਂਦਾ ਹੈਗਾ।
ਹਾਂ, ਮੱਚ ਜਾਂਦਾ।
ਹੈਂ, ਉਹੀ ਗੱਲ ਮੰਗੋ ਤਾਂ ਕਦੋਂ ਮਾੜਾ ਜਿਹਾ ਕੰਮ ਕਰਨਾ ਆਪਾਂ ਨੂੰ ਫੋਨ ਕਰ।
ਹਰਪ੍ਰੀਤ ਤਾਂ ਆਪ ਬਾਹਲੀ ਸੂਮਣੀ ਆ, ਫਿਰ ਨਾ ਤੇਲ ਤੰਦੂ ਪਵਾਵੇ। ਪਹਿਲਾਂ ਟਰੈਕ ਟੁੱਟ ਗਿਆ, ਉਹ ਨੀ ਲੋਟ ਕਰਾ ਕੇ ਦਿੱਤਾ ਹੈਗਾ, ਵੀ ਚੱਲ 10,000 ਰੁਪਏ ਮਸਾਂ ਰੋ ਕੇ ਦਿੱਤਾ।
ਫਿਰ ਉਹ ਜਿਹੀ ਗੱਲ ਲੋਟ ਨਹੀਂ ਪੁੱਤ ਕਰਾ ਕੇ ਦਿੰਦੇ, ਫਿਰ ਐਵੇਂ ਰਿਸ਼ਤੇਦਾਰੀ 'ਚ ਫਰਕ ਪੈਣ ਵਾਲੀ ਗੱਲ ਹੋ ਜਾਂਦੀ ਹੈਗੀ।
ਮੈਂ ਤਾਂ ਹਾਂ ਹੀ ਕਹਤਾ ਸੀ ਬੇਬੇ ਹਰਪ੍ਰੀਤ ਨੂੰ, ਮੈਂ ਆਖਿਆ ਵੀ ਭਾਈ ਮੈਂ ਤਾਂ ਮੇਰੀ ਬੇਬੇ ਨੂੰ ਪੁੱਛ ਲੂੰਗੀ ਜਾ ਕੇ, ਵੀ ਹੁਣ ਤਾਂ ਸਾਡਾ ਭਾਈ ਟਰੈਟ ਝਰੀਟੇ ਲੱਗਿਆ ਹੋਇਆਗਾ, ਪੱਕਾ ਲਾ ਰੱਖਿਆ ਸੀ ਤਾਂ ਉੱਥੇ।
ਬੇਬੇ ਦਾ ਤੂੰ ਮੇਰਾ ਤਾਂ ਨਾਂ ਹੀ ਨਹੀਂ ਸੀ ਲੈਣਾ, ਫਿਰ ਮੈਨੂੰ ਆਖਣਗੇ ਵੀ ਤੇਰੀ ਸੱਸ ਜਵਾਬ ਦੇ ਦਿੰਦੀ ਹੈਗੀ, ਤੂੰ ਤਾਂ ਮੈਨੂੰ ਬੁਰੇ ਦੇ ਬਾਹਰ ਬੰਨ ਦਿੰਦੀ ਹੈਗੀ, ਤੂੰ ਆਪ ਹੀ ਜਵਾਬ ਦੇ ਦਿੰਦੀ ਬਹਾਨੇ ਨਾਲ।
ਬੁਰੇ ਦੇ ਬਾਹਰ ਹੁਣ ਜਵਾਬ ਬੇਬੇ ਹੁਣ ਮੈਂ ਕੀ ਜਵਾਬ ਦੇਵਾਂ ਹੁਣ? ਉਹੀ ਗੱਲ, ਤੂੰ ਤਾਂ ਐ ਵੀ ਕਹਿ ਦੇਂਗੀ ਵੀ ਭਾਈ ਅਸੀਂ ਤਾਂ ਮਸਾਂ ਸਾਂ, ਜੇ ਮੈਂ ਜਵਾਬ ਦਿੰਨੀ ਆ, ਮੈਨੂੰ ਐ ਕਹੂਗੀ ਵੀ ਪੇਕਿਆਂ ਤੋਂ ਚੀਜ਼ ਲੈਣ ਵਾਰੀ ਤਾਂ ਭਾਈ ਭੱਜ ਕੇ ਆ ਜਾਂਦੀ ਆ, ਵੀ ਸਾਨੂੰ ਆਪ ਜਵਾਬ ਦੇ ਦਿੰਦੀ ਆ।
ਫਿਰ ਤੈਨੂੰ ਪਤਾ ਨਹੀਂ ਪੁੱਤ, ਫਿਰ ਮੈਨੂੰ ਵੀ ਐਂ ਆਖਣਗੇ ਵੀ ਤੁਹਾਡੀ ਬੁੜੀ ਮੂਹਰੇ ਹੋ ਕੇ ਖੜ ਜਾਂਦੀ ਆ ਬੰਦਿਆਂ ਵਾਲੇ ਕੰਮਾਂ 'ਚ, ਫਿਰ ਮੈਨੂੰ ਵੀ ਇੱਕ ਚਿਆਈ ਆਉਂਦੀ ਆ ਇਹੋ ਜਿਹੀਆਂ ਗੱਲਾਂ 'ਚ।
ਚੱਲ ਬੇਬੇ ਹੁਣ ਕੀ ਬਣੇ ਅੜਗੇ, ਹੁਣ ਤੂੰ ਦੱਸ ਵੀ ਦੇਗੇ ਕਿ ਨਾ ਦੇਗੇ?
ਆਪਾਂ ਨਹੀਂ ਦਿੰਦੇ, ਅੱਗੇ ਦੂਜਾ ਤੇ ਖਰਾਬ ਕਰਕੇ ਖੜਾ ਗਏ, ਫਿਰ ਤੈਨੂੰ ਪਤਾ ਹੀ ਹੈ, ਫਿਰ ਆਪਣੇ ਗਾਲਾਂ ਦਿੰਦੇ ਨੇ, ਕਹਿ ਦਿੰਦੇ ਨੇ ਵੀ ਉਹਦੀ ਲੈ ਜਾਂਦੇ ਨੇ ਤੇ ਵੀ ਲੋਟ ਕਰਾ ਕੇ ਨਹੀਂ ਦਿੰਦੇ।
ਚੱਲ ਐਂ ਕਰ ਬੇਬੇ, ਫਿਰ ਇੱਕ ਵਾਰੀ ਤੂੰ ਤੇਰੇ ਪੁੱਤ ਨੂੰ ਪੁੱਛ ਲੈ ਫੋਨ ਲਾ ਕੇ। ਖਬਰੇ ਚੱਲ ਕਿਸੇ ਦਾ ਹੋਰ ਮੰਗ ਕੇ ਦੇ ਦੇ, ਤੂੰ ਕਿਸੇ ਨੂੰ ਫੋਨ ਲਾ ਕੇ ਪੁੱਛ ਲੈ ਤੇਰੇ ਪੁੱਤ ਨੂੰ।
ਨਾ ਆਪਾਂ ਮੰਗ ਕੇ ਦਿੰਦੇ ਫਿਰਾਂਗੇ ਤੇ ਉਹਨਾਂ ਦੇ ਪਿੰਡ 'ਚ ਕੀ ਤੋੜਾਗਾ, ਵੱਡੇ ਵੱਡੇ ਟਰੈਕਟਰ ਖੜੇ ਨੇ, ਘਰ ਘਰ ਖੜੇ ਨੇ, ਕੋਈ ਲਿਆਜ ਫਿਆਜ ਵਾਲਾ ਹੋਊਗਾ ਤੇਲ ਪਾ ਦੇਣਗੇ, ਅਗਲਾ 2 ਘੰਟੇ 'ਚ ਕੰਮ ਕਰ ਦੂਗਾ, ਚੱਲ ਇੱਕ ਦਿਨ ਲੱਗ ਜੂ ਜੇ ਵਾਲਾ ਕੰਮ ਹੋਇਆ ਤਾਂ।
ਇਹ ਤਾਂ ਤੇਰੀ ਗੱਲ ਸਹੀ ਹੈ ਬੇਬੇ। ਤੈਨੂੰ ਪਤਾ ਬੇਬੇ ਉਹ ਕਿਹੜਾ ਬਾਹੀ ਕਰਦੇ ਆ ਵੀ ਚੱਲ ਵੀ ਕਿਸੇ ਦਾ ਮੰਗ ਲਿਆਉਣਗੇ ਟਰੈਟ।
ਲੈ
ਤੈਨੂੰ ਪਤਾ ਬਾਈ ਤਾਂ ਉਹੀ ਬਾਹਲਾ ਘੱਟ ਨਿਕਲਦਾ ਬਾਹਰ, ਅੰਦਰੋਂ ਨਿਕਲਦਾ ਹੀ ਨਹੀਂ ਹੈਗਾ ਗਾ।
ਬਾਈ ਨੂੰ ਫਿਰ ਆਏ ਕੋਈ ਆਏ ਤਾਂ ਨਹੀਂ, ਹੁਣ ਤੱਕ ਤਾਂ ਬਾਈ ਕੰਮ ਹੀ ਕਰਦਾ ਰਿਹਾ, ਖੇਤੀ ਕਰਦਾ ਰਿਹਾ ਬਾਈ। ਆਏ ਕੋਈ ਬਾਣੀਆਂ ਦਾ ਮੁੰਡਾ ਤਾਂ ਨਹੀਂ ਤੇਰਾ ਵੀ ਕੰਮ ਨਹੀਂ ਕਰੇ ਉਹਨੇ, ਸਾਰਾ ਪਤਾ ਹੈ ਉਹਨੂੰ। ਉਹੀ ਬਸ ਉਹਨਾਂ ਤੋਂ ਮਾੜਾ ਜਿਹਾ ਕੰਮ ਕਰਨਾ ਹੁੰਦਾ, ਤੈਨੂੰ ਫੋਨ ਲਾ ਬੈਂਦੇ ਨੇ ਵੀ ਰੱਜੀ ਟਰੈਕਟਰ ਦੇ ਦੇ।
ਬੇਬੇ ਅਗਲਾ ਉੱਥੇ ਹੀ ਮੰਗਦਾ ਜਿੱਥੋਂ ਆਸ ਹੁੰਦੀ ਆ।
ਆਹ ਤਾਂ ਫਿਰ ਹੈਗੀ ਹੈਗੀ, ਆਪਣਾ ਤਾਂ ਜਵਾਬ ਹੈ, ਆਪਾਂ ਨੀ ਪੁੱਤ ਦਿੰਦੇ ਜਾਂਦੇ। ਫਿਰ ਤੈਨੂੰ ਪਤਾ ਕਦੋਂ ਖਰਾਬ ਸੰਦ ਹੋ ਜਾਂਦਾ, ਫਿਰ ਆਪਣੇ ਘਰੇ ਕਲੇਸ਼ ਪਈ ਜਾਂਦਾ ਰਹਿੰਦਾ, ਕਹਿ ਦਿੰਦੇ ਨੇ ਉਹ ਲੈ ਗਏ, ਉਹ ਲੈ ਗਏ ਟਰੈਕਟਰ, ਫਿਰ ਤੈਨੂੰ ਪਤਾ ਹੀ ਹੈਗਾ।
ਚੱਲ ਬੇਬੇ ਕੇਰਾਂ ਤੜਕੇ ਮੈਂ ਵੀ ਜਵਾਬ ਹੀ ਦਿੱਤਾ ਸੀਗਾ ਵੀ ਭਾਈ ਅਸੀਂ ਟਰੈਟ ਦਿੰਦੇ ਨਹੀਂ। ਗੱਲ ਕਰੋ ਉਹਦਾ ਐ ਨਹੀਂ ਪਤਾ ਹਰਪ੍ਰੀਤ ਦਾ ਵੀ ਦੂਰੀ ਵਾਰ ਤੈਨੂੰ ਨਾ ਫੋਨ ਲਾ ਲੈ ਜਾਂ ਮੇਰੇ ਬਾਈ ਤੋਂ ਨਾ ਫੋਨ ਲਵਾ ਦੇ।
ਚਲ ਕੋਈ ਨਾ, ਫਿਰ ਜੇ ਮੇਰੇ ਕੋਲੇ ਫੋਨ ਆਊਗਾ, ਚਲ ਕੋਈ ਨਾ, ਮੈਂ ਉਹੋ ਜਿਹਾ ਢੰਗ ਨਾਲ ਜਵਾਬ ਦੇ ਦੂੰਗੀ। ਤੂੰ ਤਾਂ ਕਿਹੜਾ ਜਵਾਬ ਹੀ ਦਿੱਤਾ ਨਾ,
ਮੈਂ ਤਾਂ ਕੇਰਾਂ ਹੀ ਕਿਹਾ ਵੀ ਭਾਈ ਸਾਡਾ ਟਰੈਟ ਤਾਂ ਝਿਰੀ ਤੇ ਲੱਗ ਰਿਹਾਗਾ, ਪੱਕਾ ਲਾ ਰੱਖਿਆ ਸੀ ਤਾਂ ਉੱਥੇ।
ਬਸ ਫਿਰ ਆਈ ਮੈਂ ਕਹਿ ਦੂੰਗੀ। ਹੁਣ ਕਦੋਂ ਆਪਣਾ ਝਿਰੀ ਤੇ ਲੱਗਿਆ ਹੋਇਆ, ਕਦੋਂ ਉੱਥੇ ਹੁਣ ਜਮਾ ਨਹੀਂ ਆ, 2 ਘੰਟੇ ਵੀ ਨੀ ਟਰੈਕਟਰ ਕਿਸੇ ਪਾਸੇ ਜਾਣ ਦਿੰਦੇ। ਫਿਰ ਤੈਨੂੰ ਪਤਾ ਅਗਲਾ ਹੋਰ ਕਿੱਦਾਂ ਪਾ ਕੇ ਖੜ ਜੂ ਟਰੈਕਟਰ, ਫਿਰ ਆਪਣਾ ਘਰੇ ਖੜਾ ਰਹੂਗਾ।
ਹਾਂ ਪਾ ਲੂਗਾ। ਚੱਲ ਕੋਈ ਨਾ ਬੇਬੇ, ਫਿਰ ਤੂੰ ਅੜ ਕੇ ਜੇ ਹਰਪ੍ਰੀਤ ਦਾ ਦੂਰੀ ਵਾਰ ਫੋਨ ਆਇਆ ਮੈਂ ਤੇਰੇ ਨਾਲ ਗੱਲ ਕਰਾਉਣ ਆਉਂਗੀ। ਚੰਗਾ ਮੈਂ ਤੈਨੂੰ ਚਾਹ ਦੀ ਘੁੱਟ ਕਰਕੇ ਲਿਆ ਕੇ ਦਿੰਦੀ ਹੈਗੀ।
ਹਾਂ ਚਲ ਕੋਈ ਨਾ, ਜੇ ਫੋਨ ਆਇਆ ਤਾਂ ਆਓ ਜਾ ਕਰ ਲਿਆ।
ਕੇਰਾਂ ਤਾਂ ਭਾਈ ਮੈਂ ਉਹਨੂੰ ਕਹਿ ਤਾ ਸੀਗਾ ਵੀ ਭਾਈ ਅਸੀਂ ਤਾਂ ਜਵਾਬ ਦੇਤਾ, ਮੈਂ ਤਾਂ ਜਵਾਬ ਦੇ ਆਈ ਸੀ ਉਹਨੂੰ।
ਤੂੰ ਉਹਦੀ ਜਵਾਬ ਦੇਣਾ ਸੀ ਤਾਂ ਵਿੱਚ ਦੀ ਗਾਂ ਗੱਲ ਦੀ ਰੱਖਣੀ ਨਹੀਂ ਸੀ ਗੋਲ ਬਲੇਜਾ, ਤੂੰ ਤਾਂ ਵਿੱਚ ਉਹੀ ਗੱਲ ਲਮਕਾਤੀ।
ਚੱਲ ਚੰਗਾ ਬੇਬੇ ਫਿਰ।
ਲੈ ਮਾੜਾ ਜਿਹਾ ਕੰਮ ਕਰਨਾਗਾ, ਉਹਦੀ ਇਹਦੀ ਭਰਜਾਈ ਇਹਦਾ ਭਰਾ ਜਰਕਦੇ ਨੇ ਫੋਨ ਲਾ ਦੇਣਗੇ, ਅਸੀਂ ਤੁਹਾਡਾ ਟਰੈਕਟਰ ਲੈ ਕੇ ਜਾਂਦੇ ਹਾਂ। ਵੀ ਸਾਨੂੰ ਉਹੀ ਗੱਲ ਵਾਂਗੂ ਘਰੇ ਇੱਥੇ ਪਿੰਡ 'ਚ ਕੀ ਸਾਨੂੰ ਤੋੜਾ ਕੋਈ ਸੰਦ ਦਾ, ਬਸ ਸਾਡਾ ਇਹਨਾਂ ਦੇ ਟਰੈਕਟਰ ਅੱਖ ਤੇ ਚੜਿਆ ਰਹਿੰਦਾ ਵੀ ਵੱਡਾ ਟਰੈਕਟਰ ਹੈ ਜਿਉਂਦੀ ਯਾਰ, ਵੀ ਜਰਕਦੇ ਨੇ ਲਿਆਈਏ। ਫਿਰ ਆਈ ਵੀ ਨਹੀਂ ਵੀ ਲੋਟ ਕਰਾ ਦਈਏ, ਖਰਾਬ ਕਰਕੇ ਖੜਾ ਕੇ ਤੇਲ ਵੀ ਨਹੀਂ ਪੂਰਾ ਕਰਕੇ ਤੇਲ ਵੀ ਸਾਡੇ ਪੱਲਿਓਂ ਮਚਾ ਕੇ ਖੜਾ ਜਾਂਦੇ ਨੇ। ਅਸੀਂ ਤਾਂ ਕੋਈ ਦਿੰਦੇ ਨਹੀਂ, ਜਵਾਬ ਦੇਵਾਂਗੇ।
ਇੱਕ ਤਾਂ ਇਹਨਾਂ ਦਾ ਅੱਡਾ ਬਾਹਲੀ ਦੂਰ ਹੈ, ਉਹ ਮਸਾਂ ਤੁਰ ਕੇ ਆਏ, ਉਹ ਨਾ ਕਾਰ ਲੈ ਕੇ ਆਏ, ਨਾ ਮੋਟਰਸਾਈਕਲ। ਮੈਂ ਕਿਹਾ ਹੁਣ ਟਰੈਕਟਰ ਤਾਂ ਲਿਜਾਣਾ ਹੀ ਹੈ। ਤੇ ਲੈ ਮਾਸੀ ਤਾਂ ਘਰੇ ਬੈਠੀ ਹੈ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਸੀ ਪੁੱਤ?
ਬਸ ਠੀਕ ਆ ਸਾਰੇ। ਸਾਡਾ ਤਾਂ ਬਸ ਕੰਮ ਜਾਣਾ ਮਾਸੀ, ਤੈਨੂੰ ਕੀ ਦੱਸਾਂ, ਬਾਹਲੀ ਕੰਮ ਅੜਿਆ ਪਿਆ ਹੈਗਾ। ਭਰਤ ਦਾ ਕੰਮ ਸੀਗਾ, ਭਰਤ ਵਿਹੜੇ 'ਚ ਪਈ ਹੈ ਬਾਹਲੀ, ਪਹਿਲਾਂ ਪਾਈ ਆ, ਹੁਣ ਦੁਬਾਰੇ ਫੇਰ ਪਾਈ ਆ, ਤਾਂ ਹੁਣ ਸਾਫ਼ ਸਫਾਈ ਦਾ ਕੰਮ ਰਹਿ ਗਿਆ। ਤੁਹਾਡਾ ਟਰੈਕਟਰ ਲੈਣ ਆਇਆ ਸੀ ਮੈਂ ਤਾਂ ਵੱਡਾ।
ਹੋਰ ਪੁੱਤ ਸਾਡਾ ਤਾਂ ਪੁੱਤ ਤੈਨੂੰ ਪਤਾ ਹੀ ਹੈ, ਪਹਿਲਾਂ ਮੈਨੂੰ ਦੱਸ ਕੇ ਹਟੀ ਹੈ ਆਪਣੀ ਰੱਜੀ, ਕਹਿੰਦੀ ਵੀ ਫੋਨ ਕਰਿਆ ਸੀ ਹਾਂ ਹਰਪ੍ਰੀਤ ਨੇ।
ਅੱਛਾ, ਫੋਨ ਆ ਗਿਆ ਜੀ ਤੁਹਾਡੇ ਕੋਲੇ? ਚੱਲ ਵਧੀਆ ਹੋ ਗਿਆ ਫੋਨ ਆ ਗਿਆ ਪਹਿਲਾਂ, ਫਿਰ ਚਲ ਹੁਣ ਤਾਂ ਮਤਲਬ ਸੌਖਾ ਹੀ ਹੋ ਗਿਆ ਕੰਮ। ਮੈਨੂੰ ਟਰੈਕਟਰ ਮੰਗਾ ਲਿਆ ਹੋਊ ਖੇਤੋਂ ਤੁਸੀਂ, ਹਨਾ?
ਨਾ ਆਪਣਾ ਡਾਟਾ ਪੁੱਤ ਉੱਥੇ ਲੱਗਿਆ ਹੋਇਆ ਝਿਰੀ ਤੇ, ਤੈਨੂੰ ਪਤਾ ਹੀ ਹੈਗਾ, ਉਹ ਤਾਂ 1 ਮਿੰਟ ਦਾ ਟਾਈਮ ਵੀ ਨਹੀਂ ਆਪਣੇ ਸਾਹਮਣੇ ਤਾਂ ਟਰੈਕਟਰ ਨੂੰ ਤਾਂ ਦੇਖ ਲੱਗਿਆ ਹੋਇਆ ਕਿਰਾਏ ਤੇ।
ਮਾਸੀ ਮੇਰੀ ਗੱਲ ਸੁਣ ਲੈ, ਬਿੰਦ ਦਾ ਤਾਂ ਕਿਉਂ ਨਹੀਂ, ਤੁਹਾਡੇ ਕੋਲ ਇੰਨੀ ਮਸ਼ੀਨਰੀ ਹੈ, ਉਹ ਕਿਸੇ ਦਾ ਉੱਥੇ ਹੋਰ ਲਾ ਦਿਓ, 2-4 ਘੰਟਿਆਂ ਦੀ ਸਾਰੀ ਗੱਲ ਹੈ। ਮੈਂ ਤਾਂ ਵਿਹੜਾ ਆਪਦਾ ਸਾਫ਼ ਸਫਾਈਆ ਕਰਕੇ, ਉਹ ਵੱਡਾ ਟਰੈਕਟਰ ਹੈ ਤੁਹਾਡਾ, ਲਿਫਟ ਵਧੀਆ ਹੈਗੀ, ਤਾਂ ਲੈਣਾ ਹੈ, ਨਹੀਂ ਪਿੰਡ ਚੋਂ ਕਿਹੜਾ ਮੈਨੂੰ ਤੋੜਾ ਸੀ ਟਰੈਕਟਰਾਂ ਦਾ।
ਲਿਫਟ ਤਾਂ ਪੁੱਤ ਵਧੀਆ ਹੈਗੀ, ਹੁਣ ਤੈਨੂੰ ਪਤਾ ਹੀ ਹੈ, ਦੇਖ ਪਹਿਲਾਂ ਅਸੀਂ ਦੇਈ ਦਿੱਤਾ ਸੀ, ਦੇਖੋ ਪੁਰਾਣਾ ਟਰੈਕਟਰ ਹਰਾ ਫਰਾ ਢਾਉਣ ਨੂੰ ਰੱਖਿਆ ਸੀ, ਪਰ ਤੁਸੀਂ ਉਹ ਵੀ ਖਰਾਬ ਕਰਤਾ। ਹੁਣ ਦੇਖ ਫਿਰ ਕੀ ਕਰੀਏ, ਜੇ ਉਹ ਤੁਸੀਂ ਨਾ ਖਰਾਬ ਕਰਕੇ ਖੜਾ ਕੇ ਜਾਂਦੇ ਫਿਰ ਸਾਨੂੰ ਅਸੀਂ ਵੱਡਾ ਵੀ ਦਵਾ ਦਿੰਦੀਆਂ।
ਮਾਸੀ ਮੇਰੀ ਗੱਲ ਸੁਣ ਲੈ, ਮਿੱਟੀ ਸਿੱਟੀ ਹੈ ਬਾਹਰ ਕੇ ਟਰਾਲੀਆਂ ਲਾਈਆਂ ਪਈਆਂ, 10 ਕੁ ਟਰਾਲੀਆਂ ਤੀ, ਉਹੀ ਉਹਦੇ ਨਾਲ ਅੰਦਰ ਕਰੀਆਂ ਸੀਗੀਆਂ। ਅਸੀਂ ਉਹਦਾ ਕੀ ਕਰਿਆ, ਕੀ ਸੀ ਉਹਦਾ ਖਰਾਬ ਕਰਤਾ? ਤੁਹਾਡਾ ਤਾਂ ਟਰੈਕਟਰ ਤੋਂ ਪਹਿਲਾਂ ਹੀ ਬਰਾਨ ਹੋਇਆ ਪਿਆ ਸੀ, ਉਹ ਪੁਰਾਣਾ ਟਰੈਕਟਰ ਹੈ 100 ਸਾਲ ਦਾ ਉਹ।
ਹਾਂ ਤਾਂ ਪੁਰਾਣਾ ਚੱਲ ਆਏਂ ਸੀ ਵੀ ਡੰਗ ਸਾਡਾ ਵਧੀਆ ਲਾਉਂਦਾ ਸੀ, ਹੁਣ ਲੈ ਉੱਥੇ ਹੀ ਖੜਾ ਹੈ, ਜੇ ਖਰਾਬ ਹੋਇਆ ਹੁਣ ਉਹ ਲੋਟ ਕਰਾਉਣਾ ਪਊਗਾ। ਐ ਨਹੀਂ ਪਤਾ ਵੀ 10,000 ਭਾਲੂਗਾ ਕਿ 15 ਭਾਲੂਗਾ।
ਮਾਸੀ ਮੇਰੀ ਗੱਲ ਸੁਣ ਲੈ, ਮੈਨੂੰ ਤਾਂ ਤੂੰ ਲਾਂਭਾ ਦੇਈ ਜਾਨੀ ਹੈ। ਉਹਦਾ ਤਾਂ ਨਾ ਤਾਂ ਸਟੀਅਰਿੰਗ ਕਿਸੇ ਪਾਸੇ ਮੁੜਦਾ ਸੀਗਾ, ਨਾ ਕਲੱਚ ਦੱਬਿਆ ਜਾਂਦਾ ਸੀ, ਨਾ ਬ੍ਰੇਕ ਲੱਗਦੀ ਸੀ। ਉਹ ਮੇਰੇ ਤਾਂ ਨਾ ਲੱਤਾਂ ਦੁਖਣ ਲਾਤੀਆਂ। ਮਾੜਾ ਮੋਟਾ ਪੈਸੇ ਤੁਹਾਡੇ ਕੋਲ ਬਥੇਰੇ, ਕੰਮ ਕੁੰਮ ਵੀ ਕਰਾ ਲਿਆ ਕਰੋ ਟਰੈਕਟਰ ਦਾ ਮਾੜਾ ਮੋਟਾ।
ਕੰਮ ਤਾਂ ਪੁੱਤ ਕਿਹੜਾ ਫਿਰ ਤੈਨੂੰ ਪਤਾ ਹੀ ਹੈ, ਸਾਨੂੰ ਫਿਰ ਐਡੀ ਉਹਦੀ ਨਾ ਬਾਹਲੀ, ਸਾਨੂੰ ਉਹਦੀ ਚਾਹੀ ਨਹੀਂ ਹੁੰਦੀ, ਚਾਸੀ ਨਹੀਂ ਹੁੰਦੀ। ਸਾਨੂੰ ਤਾਂ ਐ ਹੁੰਦਾ ਵੀ ਵੱਡਾ ਆਪਣੇ ਹੈਗਾ ਗਾ, ਉਹ ਤਾਂ ਬਸ ਕੋਈ ਹਰਾ ਫਰਾ ਲਿਆਂਦਾ ਜਾਂ ਕੋਈ ਮਾੜਾ ਮੋਟਾ ਜੇ ਕੋਈ ਆਟਾ ਉਟਾ ਪਿਆਉਣਾ ਬਸ ਉਦੋਂ ਲੈ ਕੇ ਜਾਂਦੇ ਆ।
ਹਾਂ, ਉਹਦਾ ਮਤਲਬ ਹੈ ਤਾਂ ਵਿਚਾਰਾ ਸਪੇਅਰ ਹੀ।
ਹਾਂ, ਐਨੀ ਸਾਨੂੰ ਉਹਦੀ ਲੋੜ ਹੀ ਨਹੀਂ ਪੈਂਦੀ ਹੁਣ।
ਮਾਸੀ ਉਹਨੇ ਕੰਮ ਵਿਚਾਰੇ ਨੇ ਤੁਹਾਡਾ ਦੇਖ ਲੈ ਸਾਰੀਆਂ ਜੜਾਂ ਉਸੇ ਨਹੀਂ ਲਾਈਆਂ ਹਨਾ, ਕੰਮ ਤਾਂ ਉਹਨੇ ਬਥੇਰਾ ਕਰਿਆ ਵਿਚਾਰੇ ਨੇ, ਮੋਲੇ ਟਰੈਕਟਰ ਨੇ।
ਲਾਈ ਕੰਮ ਤਾਂ ਬਥੇਰਾ ਕਰੇ, ਉਹ ਤਾਂ ਨਾਲ ਸਾਡਾ ਕਰਮਾਂ ਵਾਲਾ ਟਰੈਕਟਰ ਹੈ ਪੁੱਤ।
ਹਾਂ, ਕਰਮਾਂ ਵਾਲਾ ਕਰਕੇ ਤਾਂ ਮੈਂ ਲੈ ਗਿਆ ਸੀ ਉਹਨੂੰ, ਮੈਂ ਕਿਹਾ ਚੱਲ ਸਾਡੇ ਘਰੇ ਵੀ ਪੈੜਾਂ ਕਰਿਆ ਆਊਗਾ ਵਿਚਾਰਾ ਫਰਸ਼ ਤੇ ਹਨਾ।
ਹੋਰ ਨਾ ਬਾਹਲਾ ਕਰਮਾਂ ਵਾਲਾ, ਉਹ ਤਾਂ ਸਾਡਾ ਲੋਹਾ ਹੀ ਕੋਈ ਇਹੋ ਜਿਹੇ ਦੇਖ ਉਹ ਹੁੰਦਾ ਭਾਗਾਂ ਵਾਲਾ ਹੁੰਦਾ ਹੈਗਾ, ਤਾਰ ਦਿੰਦਾ ਹੈਗਾ।
ਹਾਂ, ਤੇ ਮਾਸੀ ਬਰਾਨ ਬਰੂਨ ਤਾਂ ਨਹੀਂ ਖਰ ਹੋਇਆ ਮਾੜਾ ਮੋਟਾ, ਉਹ ਨਾ ਬਸ ਐਂ ਕਹਿ ਲਿਆ ਵੀ ਜ਼ੋਰ ਜੇ ਲੱਗਣ ਵਾਲੀ ਗੱਲ ਹੋ ਗਈ, ਜਿਵੇਂ ਕੋਈ ਮਤਲਬ ਮਾੜਾ ਪਸ਼ੂ ਹੁੰਦਾ ਹਨਾ, ਉਹ ਗੱਲ ਹੋਈ ਪਈ ਹੈ ਵਿਚਾਰੇ ਦੀ।
ਹੋਰ ਹੁਣ ਕੀ ਕਰੀਏ ਪੁੱਤ, ਦੇ ਤਾਂ ਦਿੰਦੇ ਤੈਨੂੰ।
ਤੇਲ ਉਹਦੀਆਂ ਮਤਲਬ ਨਾ ਮਸੀਂ ਉਹਦੇ ਪੇਪਾਂ ਦੇ ਵਿੱਚ ਤੇਲ ਹੀ ਮਸਾਂ ਜਾਂਦਾ ਸੀਗਾ। ਅਸੀਂ ਤਾਂ ਫੂਕਾਂ ਫਾਕਾਂ ਮਾਰ ਕੇ ਟੈਂਕੀ 'ਚ ਫਿਰ ਤੇਲ ਉਹਦੇ ਪੰਪ 'ਚ ਗਿਆ ਵਿਚਾਰੇ ਦੇ।
ਹੋਰ ਚੱਲ ਕੋਈ ਨਾ ਪੁੱਤ, ਲੋਟ ਕਰਾ ਲਾਂਗੇ ਮਾੜਾ ਮੋਟਾ, ਚੱਲ ਜੇ ਹੁਣ ਕੋਈ ਆ ਤਾਂ ਅਸੀਂ ਫੇਰ ਕਿਹੜਾ ਤੋਰੇ ਫੇਰੇ ਤਾਂ ਕਰਾਵਾਂਗੇ।
ਹਾਂ, ਐਂ ਤਾਂ ਮਾੜਾ ਮੋਟਾ ਤਾਂ ਫਿਰ ਉਹਦਾ ਕਰਾਉਣਾ ਹੀ ਪੈਂਦਾ ਠੂਠਾ ਜੀ, ਤੁਸੀਂ ਜਮੀ ਨਹੀਂ ਕਰਾਉਂਦੇ, ਹਿੰਗ ਫਰਕੜੀ ਜਮੀ ਨਹੀਂ ਲਾਉਂਦੇ ਤੁਸੀਂ।
ਹੋਰ ਲਾਉਂਦੇ ਨੀ, ਕੀ ਕਰੀਏ, ਸਾਡਾ ਮੁੰਡਾ ਨੀ ਭਾਈ ਲਾਉਂਦਾ ਜਮੀ। ਤੇ ਪੁੱਤ ਕੀ ਕਰੀਏ, ਜਮਾ ਨੀ ਸੀ ਜਵਾਬ ਦਿੰਦੇ ਤੈਨੂੰ ਜਮਾ ਹਨਾ ਕਿ ਆਇਆ ਸੀ ਆਸ ਕਰਕੇ, ਹੁਣ ਕੀ ਕਰੀਏ, ਜਮਾ ਸਾਡਾ ਫਾਉ ਨਹੀਂ ਪੈਂਦਾ।
ਮਾਸੀ ਤੂੰ ਮੈਨੂੰ ਐਂ ਦੱਸ ਮੇਰੀ ਭੈਣ ਕਿੱਥੇ ਆ, ਮੈਂ ਉਹਦੇ ਨਾਲ ਦੋ ਗੱਲਾਂ ਕਰਕੇ ਫਿਰ ਮੈਂ ਜਾਵਾਂ, ਮੈਂ ਕੋਈ ਆਪ ਦਾ ਇੰਤਜ਼ਾਮ ਵੀ ਕਰਨਾ। ਭੈਣ ਨੂੰ ਮੈਂ ਪੁੱਛਦਾ, ਜੇ ਤਾਂ ਬਾਈ ਨੇ ਹਾਂ ਕਿ ਤੁਹਾਡਾ ਟਰੈਕਟਰ ਮੈਂ ਲੈ ਗਿਆ ਤਾਂ 4 ਘੰਟਿਆਂ 'ਚ, ਮੈਂ 2 ਘੰਟਿਆਂ 'ਚ ਛੱਡ ਜੂ 4 ਦੀ ਬਜਾਏ ਮੈਂ ਤਾਂ।
ਲੋਕਾਂ ਚ ਪੁੱਤ ਉਹਨਾਂ ਤੂੰ ਤੇਲ ਮਚਾਵੇਂਗਾ, ਲੈ ਕੇ ਜਾਵੇਂਗਾ, ਛੱਡ ਕੇ ਜਾਏਗਾ, ਕਿੰਨੀ ਖੇਚਲਾ ਕਰੇਂਗਾ ਤੂੰ। 2 ਘੰਟੇ ਉੱਥੋਂ ਕਿਸੇ ਦੇ ਆਪਦੇ ਲਿਹਾਜ਼ ਵਾਲੇ ਬੰਦੇ ਨੂੰ ਲਾ ਲਾ।
ਮਾਸੀ ਮੇਰੀ ਗੱਲ ਨੂੰ ਜੇ ਲਿਹਾਜ਼ ਵਾਲੇ ਨਾਲ ਮਿਲਦਾ ਹੁੰਦਾ ਮੈਂ ਫਿਰ ਕਾਹਨੂੰ ਆਉਂਦਾ ਇੱਥੇ। ਚੱਲ ਦੇਖਣਾ ਮੈਂ, ਕੋਈ ਗੱਲ ਨਹੀਂ, ਭੈਣ ਨਾਲ ਮੈਂ ਕਰਦਾ ਗੱਲ ਮਾਸੀ, ਕੋਈ ਗੱਲ ਨਹੀਂ।
ਕਰ ਲਾ ਪੁੱਤ ਗੱਲ।
ਤੁਹਾਡਾ ਟਰੈਕਟਰ ਬਰਾਨ ਨਹੀਂ ਮੈਂ ਕਰਦਾ, ਕੋਈ ਐ ਕਮਲਾ ਤਾਂ ਨਹੀਂ ਹੈਗਾ ਮੈਂ ਵੀ ਟਰੈਕਟਰ ਚਲਾਉਣ ਜਾਣਦਾ, ਸਾਡੇ ਕੋਲੇ ਪਹਿਲਾਂ ਟਰੈਕਟਰ ਵੱਡਾ ਸੀ ਉਦੋਂ।
ਐਂ ਤਾਂ ਪੁੱਤ ਮੈਨੂੰ ਪਤਾ ਹੈਗਾ। ਲੈ ਦੇਖ ਲਾ, ਜਮਾ ਖੜੇ ਪੈ ਕੇ ਖੜ ਗਿਆ। ਨਾਲ ਮੈਂ ਜਵਾਬ ਦੇਤਾ ਵੀ ਸਾਡਾ ਲੱਗਿਆ ਪਿਆ ਭਾਈ ਟਰੈਕਟਰ ਧੀਰੀ ਤੇ, ਕਿਹੜਾ ਵੀ ਕਰੋ ਤੈਨੂੰ ਫੋਨ ਤੇ ਹੀ ਜਵਾਬ ਦੇਤਾ ਹਰਪ੍ਰੀਤ ਨੂੰ। ਲੈ ਹੁਣ ਚੁੱਪ ਕਰਕੇ ਲਈ ਨਹੀਂ ਆ ਗਿਆ ਟਰੈਕਟਰ, ਅਸੀਂ ਤਾਂ ਜਵਾਬ ਹੀ ਦੇਵਾਂਗੇ। ਮੈਂ ਤਾਂ ਕਿਹੜਾ ਦੇਤਾ, ਹੁਣ ਮੈਂ ਉਹਨੂੰ ਆਖਿਆ ਵੀ ਆਪਾਂ ਤਾਂ ਦਿੰਦੇ ਨਹੀਂ ਟਰੈਕਟਰ, ਰੱਜੀ ਨੂੰ ਵੀ ਆਖਿਆ ਗਾ, ਜਵਾਬ ਹੀ ਉਹ ਦੇਊਗੀ, ਭੈਣ ਕਿਦਾ ਤੈਨੂੰ ਜਰਕਦੇ ਨੇ ਫੜਾ ਦੂਗੀ ਵੀ ਲੈ ਜਾ ਭਜਾ ਕੇ, ਉਹ ਵੀ ਜਵਾਬ ਹੀ ਦੇਊਗੀ। ਨਹੀਂ ਰੱਜੀ।
ਲੈ ਬਾਈ ਤਾਂ ਮੈਨੂੰ ਲੱਗਦਾ ਆ ਵੀ ਗਿਆ। ਬੇਬੇ ਕਿਹੜਾ ਪਹਿਲੇ ਬੋਲੀ ਇਹਨੂੰ ਮੰਗਿਆ ਟਰੈਟ ਦੇ ਦੂਗੀ। ਭਾਈ ਦੇਵੇ ਵੀ ਕਿਹੜੇ ਮੂੰਹ ਨਾਲ, ਪਹਿਲਾਂ ਇੱਥੇ ਬਗਿਆੜ ਕੇ ਧਰ ਗਿਆ।
ਤਕੜੀਆਂ ਭੈਣੇ।
ਹਾਂ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ। ਭੈਣੇ, ਮੈਂ ਤਾਂ ਨਾ ਮਾੜਾ ਜਿਹਾ ਊਂ ਤਾਂ ਤੁਹਾਨੂੰ ਦੇਖ ਲੈ ਹਰਪ੍ਰੀਤ ਨੇ ਦੱਸ ਹੀ ਦਿੱਤਾ, ਬਹਿ ਜਾ ਭੈਣੇ।
ਹਾਂ ਬਾਈ।
ਉਹ ਮੈਂ ਤੈਨੂੰ ਪਤਾ ਆਪਣੇ ਵਿਹੜੇ 'ਚ ਫਰਸ਼ ਜਿਹਾ ਲਾਉਣਾ ਦੀ।
ਅੱਛਾ।
ਤੇ ਆਪਾਂ ਭਰਤ ਜੀ ਪਾ ਰੱਖੀ ਆ, ਮਾੜਾ ਜਿਹਾ ਸਾਫ ਸਫਾਈ ਵਾਲਾ ਕੰਮ ਰਹਿੰਦਾ। ਤੁਹਾਡਾ ਵੱਡਾ ਟਰੈਕਟਰ ਲੈਣ ਆਇਆ ਸੀ ਜੌਂਡੀਅਰ।
ਵੱਡਾ ਟਰੈਟ ਤਾਂ ਬਾਈ ਮੈਨੂੰ ਹਰਪ੍ਰੀਤ ਨੇ ਵੀ ਦੱਸਿਆ ਸੀ ਫੋਨ ਤੇ ਵੀ ਭਾਈ ਸਾਨੂੰ ਟਰੈਟ ਦੇ ਦਿਓ। ਗੱਲ ਕਰ ਬਾਈ, ਟਰੈਟ ਦੇਖ ਤੂੰ ਪਹਿਲਾਂ ਉਦੋਂ ਛੋਟਾ ਖਰਾਬ ਕਰਤਾ ਹਨਾ, ਖਰਾਬ ਹੋ ਗਿਆ ਚੱਲ ਤੁਹਾਡੇ ਤੋਂ।
ਭੈਣੇ, ਮੇਰੀ ਗੱਲ ਸੁਣ ਲੈ, ਮਾਸੀ ਪਹਿਲਾਂ ਲਾਂਬੇ ਹੀ ਦੇਈ ਜਾਂਦੀ ਸੀ। ਉਹ ਮੈਂ ਉਹਦਾ ਕੀ ਖਰਾਬ ਕਰਿਆ? ਵਿਗੜਿਆ ਤਾਂ ਤੁਹਾਡਾ ਟਰੈਕਟਰ ਪਹਿਲਾਂ ਹੀ ਪਿਆ ਤੇ ਦੋ ਪੈਸੇ ਲਾਉਂਦੇ ਤੁਸੀਂ ਆਪ ਨਹੀਂ ਹੈਗੇ ਉਹਦੇ।
ਉਹ ਤੈਨੂੰ ਪਤਾ ਬਾਈ ਮਰਿਆ ਸੱਪ ਗਲ ਪਾਉਣਾ ਉਹਦਾ ਫਿਰ, ਜਦੋਂ ਉਹ ਤਾਂ ਪਹਿਲੀ ਵਿਗੜਿਆ ਹੋਇਆ ਸੀ, ਇਹਨਾਂ ਨੇ ਭਾਈ ਫਿਰ ਨਾਂ ਧਰਤਾ ਵੀ ਤੇਰੇ ਭਰਾ ਨੇ ਖਰਾਬ ਕਰਕੇ ਦਿੱਤਾ।
ਭੈਣੇ, ਮੈਂ ਮੰਗਿਆ ਤਾਂ ਪਹਿਲਾਂ ਵੀ ਜੌਂਡੀਅਰ ਸੀ, ਮੈਨੂੰ ਉਹ ਮੁੱਲ ਆਇਆ ਦੇਤਾ ਟਰੈਕਟਰ, ਕਹਿੰਦੇ ਤੂੰ ਆਹ ਲੈ ਜਾ ਵੀ ਤੁਹਾਡਾ ਤਾਂ ਥੋੜਾ ਜਿਹਾ ਕੰਮ ਹੈ।
ਅੱਛਾ।
ਹੁਣ ਇਹ ਐ ਕਰੀ ਜਾਂਦੇ ਨੇਗੇ।
ਉਹ ਤੁਹਾਨੂੰ ਪਤਾ ਬਾਈ ਸਾਡਾ ਟਰੈਟ ਉਹ ਵੱਡਾ ਤਾਂ ਅਸੀਂ ਤਾਂ ਝਰੀ ਤੇ ਲਾ ਦਿੰਨੇ ਆ, ਮਿੱਟੀ ਤੇ ਲੱਗਿਆ ਹੋਇਆ ਟਰੈਟ।
ਉਹਦਾ ਮੈਨੂੰ ਸਾਰੀ ਗੱਲ ਹਰਪ੍ਰੀਤ ਨੇ ਵੀ ਦੱਸਤੀ ਤੀ, ਮਾਸੀ ਨੇ ਦੱਸਤੀ ਤੀ।
ਹਾਂ ਹਾਂ
ਭੈਣੇ, ਤੂੰ ਐਂ ਕਰ, ਬਾਈ ਨਾਲ ਗੱਲ ਕਰ, ਕਿਹੜਾ ਦੂਰ ਹੈ ਤਲਵੰਡੀ ਜਾ ਕੇ, ਕੋਈ ਇੱਥੋਂ ਦੂਰ ਤਾਂ ਨਹੀਂ ਹੈਗਾ।
ਹਾਂ।
ਮੈਂ ਤਾਂ ਸਾਰੇ 4 ਘੰਟਿਆਂ 'ਚ ਕੰਮ ਕੁੰਮ ਕਰਕੇ, ਵਿਹੜਾ ਸਾਫ਼ ਕਰਕੇ ਤੁਹਾਡੀ ਝੀਰੀ ਤੇ ਦੁਬਾਰੇ ਛੱਡ ਜੂੰਗਾ।
ਬਈ ਗੱਲ ਤਾਂ ਕੁਛ ਨਹੀਂ ਸੀ, ਟਰੈਟ ਦੀ ਤਾਂ ਕੀ ਗੱਲ ਆ, ਚੱਲ ਤੂੰ ਲੈ ਜਾਂਦਾ ਝਰੀ ਤੇ ਤਾਂ ਉਹ ਤਾਂ ਜੇ ਘੰਟਾ ਵੀ ਆਪਾਂ ਟਰੈਟ ਲੈ ਜਾਂਦਾ, ਉਹ ਤਾਂ ਉਹਦੀ ਨਵਾਂ ਟਰੈਟ ਪਾ ਲੈਂਦੇ ਆ ਫਿਰ ਉਹ ਤੇ ਕਹਿ ਦਿੰਦੇ ਆ।
ਅੱਛਾ, ਵੀ ਤੁਹਾਡੇ ਵਾਲੇ ਟਰੈਕਟਰ ਨੂੰ ਤੋਂ ਕੱਢ ਹੀ ਦੇਣਗੇ।
ਹਾਂ, ਉਹ ਟਰੈਟ ਕੱਢ ਦਿੰਦੇ ਆ ਮਗਰੋਂ।
ਉਹ ਵੀ ਪੰਗਾ ਹੀ ਹੈ ਹਨਾ, ਕੰਪਨੀਆਂ ਦੇ ਕੰਮ ਹੀ ਇਹੋ ਜਿਹੇ ਹੁੰਦੇ ਆ ਭੈਣੇ ਹਨਾ।
ਹੋਰ ਉਹ ਪੰਗਾ ਹੋ ਜਾਂਦਾ, ਕੰਮ ਹੀ ਇਹੋ ਜਿਹੇ ਨੇ। ਹੁਣ ਮੰਨ ਲਾ ਜੇ ਅਸੀਂ ਕਹਿਤਾ ਵੀ ਭਾਈ ਸਾਨੂੰ ਘੰਟਾ ਕੁ ਅਸੀਂ ਆਪਦੇ ਘਰੇ ਹੀ ਜਾਣਾਗਾ, ਵੀ ਸਾਨੂੰ ਟਰੈਟ ਅਸੀਂ ਲੈ ਕੇ ਜਾਵਾਂਗੇ, ਕਹਿ ਦਿੰਦੇ ਆ ਭਾਈ ਲੈ ਜਾਓ, ਅਸੀਂ ਤਾਂ ਕਿਸੇ ਦਾ ਹੋਰ ਪਾ ਲਾਂਗੇ।
ਹੂੰ।
ਜਦੋਂ ਕਹਿੰਦੇ ਸਾਨੂੰ ਲੋੜ ਆ, ਉਦੋਂ ਤਾਂ ਤੁਸੀਂ ਟਰੈਟ ਲੈ ਜਾਂਦੇ ਆ।
ਭੈਣੇ, ਮੇਰੀ ਗੱਲ ਸੁਣ ਲੈ, ਗੁੱਸਾ ਨਾ ਮੰਨੀ ਤੂੰ।
ਹਾਂ ਬਈ।
ਮਾਸੀ ਵੀ ਝੂਠ ਬੋਲੀ ਹੈ, ਤੂੰ ਵੀ ਝੂਠ ਬੋਲੀ ਜਾਂਦੀ ਹੈ, ਨਾਲੇ ਮੇਰੀ ਤੂੰ ਭੈਣ ਹੈ ਸਕੀ। ਜਦੋਂ ਤੁਸੀਂ ਟਰੈਕਟਰ ਨੂੰ ਸਮਰਾਉਂਦੇ ਹੋ, ਕਿਤੇ ਰਿਪੇਅਰ ਕਰਾਉਂਦੇ ਹੋ ਉਹਦੀ ਜਾਂ ਕੋਈ ਟਾਇਰ ਟੂਰ ਬਦਲਾਉਣੇ ਹੋ, ਉਦੋਂ ਫਿਰ ਕੰਪਨੀ ਵਾਲੇ ਉਦੋਂ ਨਹੀਂ ਪਾਉਂਦੇ?
ਹਾਂ। ਉਹ ਤਾਂ ਬਾਈ ਜਦੋਂ ਮਾੜਾ ਮੋਟਾ ਵਿਹਲਾ ਹੁੰਦਾਗਾ, ਉਦੋਂ ਸਾਨੂੰ ਉਹ ਫੋਨ ਕਰ ਦਿੰਦੇ ਆ ਵੀ ਭਾਈ ਅੱਜ ਕੰਮ ਨਹੀਂ ਚੱਲਿਆ ਹੈਗਾ ਤੇ ਵੀ ਭਾਈ ਅੱਜ ਟਰੈਟ ਨੂੰ ਤੁਸੀਂ ਸਮਾਰਾ ਸਮਾਰੀ ਕਰ ਲਓ ਇਹਦੀ। ਜਦੋਂ ਮੰਨ ਲਾ ਅਸੀਂ ਜਦੋਂ ਟਰੈਟ ਇੱਕ ਵਾਰੀ ਬੰਦੇ ਦੇ ਲਾ ਦਿੰਨੇ ਆ, ਉਦੋਂ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ, ਉਹ ਆਪੇ ਲੋਟ ਕਰਾ ਕੇ ਦਿੰਦੇ ਆ।
ਲੈ ਭੈਣੇ, ਮੇਰੀ ਗੱਲ ਸੁਣ ਲੈ, ਗੱਪ ਤਾਂ ਤੁਸੀਂ ਕਿੱਡੇ ਵੱਡੇ ਵੱਡੇ ਮਰਜ਼ੀ ਮਾਰੀ ਜਾਓ, ਪਰ ਮੈਂ ਗੱਪ ਕਿਸੇ ਨੂੰ ਮਾਰ ਨਹੀਂ ਦਿੰਦਾ ਹੁੰਦਾਗਾ।
ਹਾਂ ਬਈ।
ਹੁਣ ਤੁਹਾਡਾ ਗੱਪ ਮੈਂ ਕੱਢ ਕੇ ਛੱਡੂੰਗਾ। ਤੁਹਾਡਾ ਟਰੈਕਟਰ ਦਿਨੇ ਦਿਨੇ ਹੀ ਚੱਲਦਾ ਜਿਹੜੀ ਤੇ ਰਾਤ ਨੂੰ ਨਹੀਂ ਚੱਲਦਾ?
ਰਾਤ ਨੂੰ ਤਾਂ ਬਾਈ 10 10:30 ਵਜੇ ਤੱਕ ਹੀ ਚੱਲਦਾ, ਉਦੋਂ ਬਾਅਦ ਨਹੀਂ ਚੱਲਦਾ।
10:30 ਤੋਂ ਬਾਅਦ ਮੈਂ ਤਾਂ ਰਾਤ ਨੂੰ ਲੈ ਜਾਊਂਗਾ ਭਾਈ ਘਰੇ, ਲਾਈਟਾਂ ਲਾ ਲੂੰਗਾ ਮੈਂ। ਮੇਰਾ ਵਿਹੜਾ ਸਾਫ਼ ਕਰਨਾ, ਟਰੈਕਟਰ ਦਿਓ ਵੱਡਾ ਮੈਨੂੰ।
ਓਹੋ ਬਈ, ਤੈਨੂੰ ਮੈਂ ਹੁਣ ਕੀ ਗੱਲ ਦੱਸਾਂ, ਮੇਰੀ ਸੱਸ ਬਾਹਲੀ ਭੈੜੀ ਆ, ਕੁਛ ਇਹ ਨਹੀਂ ਜਾਣ ਦਿੰਦੀ, ਤੈਨੂੰ ਪਤਾ ਇਹ ਤਾਂ ਬਾਹਲੀ ਵੱਢ ਖਾਣੀ ਆ।
ਮੈਂ ਗੱਲ ਭੈਣੇ, ਮੈਂ ਗੱਲ ਸੇ ਤੋਂ ਆਹੀ ਕਹਾਉਣਾ ਚਾਹੁੰਦਾ ਸੀਗਾ ਵੀ ਮੈਨੂੰ ਤੁਸੀਂ ਜਾਣ ਕੇ ਚਿੱਟਾ ਜਵਾਬ ਦਿੰਦੇ ਹੋ ਧੋ ਕੇ, ਮੈਨੂੰ ਸਾਰੀ ਗੱਲ ਦਾ ਪਤਾ ਹੈਗਾ।
ਹਾਂ ਵੀ ਇਹ ਬਾਹਲੀ ਭੈੜੀ ਆ, ਇਹਦਾ ਮਾਜਨਾ ਨਹੀਂ। ਨਾ ਨਾ ਬਈ, ਧੋਖੇ ਵਾਲੀ ਤਾਂ ਕੀ ਗੱਲ ਹੈਗੀ, ਇੱਕ ਤੈਨੂੰ ਪਤਾ ਫਿਰ ਮੇਰੀ ਕਿਹੜਾ ਆਪਦੀ ਮਸ਼ੀਨਰੀ ਹੋਵੇ, ਜਿਹੜੀ ਚੀਜ਼ ਆਪਾਂ ਪਿੱਛੋਂ ਲਿਆਏ ਹੁੰਨੇ ਆ ਉਹ ਤੇ ਤਾਂ ਦੇਖ ਜ਼ੋਰ ਹੁੰਦਾ, ਹੁਣ ਬਗਾਨੇ ਪੁੱਤ ਦੇ ਤੇ ਇਹਦੇ ਤੇ ਹੁਣ ਕੀ ਜ਼ੋਰ ਆ ਮੇਰਾ।
ਭੈਣੇ, ਮੇਰੀ ਗੱਲ ਸੁਣ ਲੈ, ਸਾਡੇ ਕੋਲ ਉਦੋਂ ਵੱਡਾ ਟਰੈਕਟਰ ਸੀਗਾ।
ਹਾਂ।
ਹੁਣ ਮੇਰੇ ਕੋਲ ਵਰਨਾ ਕਾਰ ਖੜੀ ਹੈ ਘਰੇ, ਜੇ ਤੁਹਾਨੂੰ ਕਦੇ ਕਾਰ ਦੀ ਲੋੜ ਪੈਗੀ, ਮੈਂ ਜਵਾਬ ਦੇਦਾ, ਫਿਰ ਤੁਸੀਂ ਮੂੰਹ ਮੋਟਾ ਕਰੋਗੇ, ਮੈਂ ਤਾਂ ਕਿਸੇ ਦਾ ਹੋਰ ਮੰਗ ਲੂੰਗਾ।
ਹਾਂ। ਉਹ ਤਾਂ ਬਾਈ ਚੀਜ਼ ਨੂੰ ਦੇਖ ਲੈਣ ਨੂੰ ਦੇਣਾ, ਜਦੋਂ ਭਾਈ ਇਹਨੇ ਹੁਣ ਮੇਰੀ ਬੀਬੀ ਨੇ ਜਵਾਬ ਦੇਤਾ, ਤਾਂ ਭਾਈ ਤੁਸੀਂ ਵੀ ਕੱਲ ਨੂੰ ਜਵਾਬ ਦੇ ਦਿਓ। ਚੱਲ ਬਾਈ, ਮੈਂ ਤੇਰੇ ਵਾਸਤੇ ਪਾਣੀ ਲਿਆਉਣੀ ਆ।
ਇਹਦਾ ਮਤਲਬ ਫਿਰ ਆਪਾਂ ਰਿਸ਼ਤੇਦਾਰੀ ਤੋੜ ਲਈਏ, ਇਹੀ ਗੱਲ ਹੈ। ਤੁਸੀਂ ਮੈਨੂੰ ਜਵਾਬ ਦੇ ਦਿਆ ਕਰੋ, ਮੈਂ ਤੁਹਾਨੂੰ ਜਵਾਬ ਦੇ ਦਿਆ ਕਰੂੰ, ਵਰਤਾ ਨਹੀਂ ਹੈਗਾ ਆਪਣਾ ਆਪ ਚ।
ਭਾਈ ਹੁਣ ਮੈਂ ਕੀ ਕਰਾਂ, ਜਦੋਂ ਹੁਣ ਬੁੜੀ ਟਰੈਟ ਨੂੰ ਜਵਾਬ ਹੀ ਦੇਈ ਜਾਂਦੀ ਹੈ, ਹੁਣ ਮੈਂ ਉੱਤੋਂ ਦੀ ਹੋ ਕੇ ਤਾਂ ਤੈਨੂੰ ਦੇਣ ਨਹੀਂ ਲੱਗੀ ਟਰੈਟ ਵੀ ਭਾਈ ਤੂੰ ਲੈ ਜਾ।
ਚੱਲ ਠੀਕ ਹੈ ਭੈਣੇ, ਤੇਰਾ ਕੋਈ ਦੋਸ਼ ਨਹੀਂ ਹੈਗਾ, ਦੋਸ਼ ਤਾਂ ਸਾਰਾ ਮਾਸੀ ਦਾ ਹੀ ਹੈ।
ਹਾਂ ਬਾਈ, ਮੇਰਾ ਤਾਂ ਇਹ ਚ ਕਸੂਰ ਆ। ਹਾਂ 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 ਬਾਈ।
ਤੂੰ ਤਾਂ ਮਜਬੂਰ ਹੈ, ਮੈਨੂੰ ਪਤਾ ਹੀ ਹੈ, ਇਸ ਘਰੇ ਰਹਿਣਾ ਹੈ ਤੂੰ ਹਨਾ। ਮੈਂ ਉੱਤੋਂ ਦੀ ਹੋ ਕੇ ਮੈਂ ਲਿਆਂਦਾ ਵੀ ਨਹੀਂ ਹੈਗਾ, ਮਗਰੋਂ ਬੁੜੀ ਤੇਰੇ ਨਾਲ ਕਲੇਸ਼ ਕਰੂ, ਬਾਲੀ ਭੈੜੀ ਹੈ ਇਹ।
ਹਾਂ ਚੱਲ ਬਾਈ, ਮੈਂ ਤੈਨੂੰ ਪਾਣੀ ਲਿਆ ਕੇ ਦਿੰਨੀ ਆ।
ਨਾ ਨਾ ਭੈਣੇ, ਨਾ ਤਾਂ ਮੈਂ ਪੀਵਾਂ ਚਾਹ, ਨਾ ਮੈਂ ਪੀਵਾਂ ਪਾਣੀ। ਮੈਂ ਤਾਂ ਦੇਖ ਲੈ ਮੋਟਰਸਾਈਕਲ ਨਹੀਂ ਲੈ ਕੇ ਆਇਆ, ਕਾਰ ਨਹੀਂ ਲੈ ਕੇ ਆਇਆ, ਮੈਂ ਕਿਹਾ ਟਰੈਕਟਰ ਲੈ ਕੇ ਮੁੜੂੰਗਾ। ਮਾਨ ਬਾਹਲਾ ਤੀ ਮੈਨੂੰ। ਮੈਨੂੰ ਹਰਪ੍ਰੀਤ ਨੇ ਸਾਰੀ ਗੱਲ ਦੱਸੀ ਸੀ ਪਹਿਲਾਂ ਵੀ ਉਹਨਾਂ ਦੇ ਟਰੈਕਟਰ ਲੱਗਿਆ, ਜਵਾਬ ਦੇਣੀ ਹੈ ਤੈਨੂੰ ਪੱਕਾ ਉਹ।
ਹੋਰ ਬਾਈ, ਮੈਂ ਤੈਨੂੰ ਦੇਖ ਨਹੀਂ ਕਿਹਦਾ ਜੀ ਕਰਦਾ ਹੁੰਦਾ ਆਪਦੇ ਭੈਣ ਭਾਈ ਨੂੰ ਚੀਜ਼ ਤੋਂ ਜਵਾਬ ਦੇਣ ਦਾ ਹਨਾ? ਜਿਹਦੇ ਕੋਲ ਚੀਜ਼ ਹੁੰਦੀ ਹੈ ਬੰਦਾ ਉੱਥੇ ਹੀ ਆਸ ਕਰਕੇ ਆਉਂਦਾ ਹੁੰਦਾਗਾ। ਹੁਣ ਭਾਈ ਮੈਂ ਕੀ ਕਰਾਂ, ਬੇਬੇ ਕਹਿੰਦੀ ਆਪਣਾ ਤਾਂ ਭਾਈ ਟਰੈਟ ਲੱਗਿਆ ਹੋਇਆ। ਉਹ ਤਾਂ ਮੈਨੂੰ ਵੀ ਪਤਾ ਸੀ ਵੀ ਭਾਈ ਲੱਗਿਆ ਹੋਇਆ ਟਰੈਟ, ਮੈਂ ਤਾਂ ਹੀ ਹਰਪ੍ਰੀਤ ਨੂੰ ਕਹਿਤਾ ਸੀ।
ਚੰਗਾ ਚੰਗਾ ਭੈਣੇ, ਤੁਸੀਂ ਆਪਦਾ ਟਰੈਕਟਰ ਉੱਥੇ ਹੀ ਲਾਈ ਰੱਖੋ। ਮੈਂ ਤਾਂ ਕਿਵੇਂ ਮਰਜ਼ੀ ਕਰਾਂ ਭਾਈ, ਭਾਵਾਂ ਦੀ ਜੇ ਨਾ ਮੈਨੂੰ ਟਰੈਕਟਰ ਮਿਲਿਆ, ਮੈਂ ਭਾਈ ਜਿੰਦਰਿਆਂ ਨੂੰ ਲੋਟ ਕਰ ਲੂੰ, ਚਾਰ ਦਿਹਾੜੀਏ ਲਾ ਲੂੰਗਾ, ਹੋਰ ਫਿਰ ਕੀ ਹੈ। ਤੁਹਾਡਾ ਟਰੈਕਟਰ ਦਾ ਕਿਤੇ ਜ਼ੋਰ ਨਾ ਲੱਗ ਜੇ, ਪਹਿਲਾਂ ਤੇ ਵੀ ਜ਼ੋਰ ਲੱਗ ਗਿਆ ਤੁਹਾਡਾ, ਉਹਨੂੰ ਘਿਓ ਘਿਓ ਦੇ ਦਿਓ ਮਾੜਾ ਮੋਟਾ।
ਹਾਂ ਬਾਈ, ਕੋਈ ਨਾ ਬਾਈ, ਦੇ ਦਾਂਗੇ। ਕਿਉਂ ਲੈ ਭਾਈ ਮੰਗਦਾ ਟਰੈਟ, ਇਹਨੂੰ ਕਿੱਥੋਂ ਟਰੈਟ ਦੇ ਦਈਏ? ਪਹਿਲਾਂ ਵਾਲਾ ਵਿਗਾੜ ਕੇ ਧਰਤਾ, ਗਾਹਾਂ ਬਗਾਨਾ ਪੁੱਤ ਤੇ ਇਹਦੀ ਮਾਂ ਮੇਰੇ ਗਲ ਹੋ ਜਾਣਗੇ ਵੀ ਭਾਈ ਤੂੰ ਟਰੈਟ ਤੇਰੇ ਭਰਾ ਨੂੰ ਮੂੰਹ ਚੱਕ ਕੇ ਫੜਾ ਦਿੰਦੀ ਆ, ਇੱਥੇ ਵਿਗਾੜ ਕੇ ਫੇਰ ਖੜਾ ਜਾਂਦੇ ਆ। ਅਸੀਂ 10-12 ਲੱਖ ਰੁਪਏ ਦਾ ਮਗਰੋਂ ਕਿੱਥੋਂ ਲਿਆਵਾਂਗੇ ਟਰੈਟ? ਇਹ ਤਾਂ ਹੁਣ ਵਿਗਾੜ ਕੇ ਖੜਾ ਜਾਣਗੇ ਇੱਥੇ। ਹਰਪ੍ਰੀਤ ਆਪਦੇ ਪੇਕਿਆਂ ਤੋਂ ਲੈ ਆਵੇ ਭਾਈ ਫਿਰ।
ਕਿੰਨਾ ਟਾਈਮ ਹੋ ਗਿਆ ਲੈ ਗਏ ਨੂੰ, 2 ਘੰਟੇ ਹੋ ਗਏ, ਜਾਣ ਆਉਣ ਲੱਗਦਾ ਵੀ ਟਰੈਕਟਰ ਲੈ ਗਿਆ ਤੂੰ, ਲੈ ਕੇ ਟਰੈਕਟਰ ਮੁੜਿਆ ਲੈ ਪੰਪ ਤੋਂ ਤੇਲ ਨਾ ਪਵਾਉਣ ਲੱਗ ਗਿਆ ਹੋਵੇ। ਆਉਂਦਾ ਆਉਂਦਾ ਪੰਪ ਤੇ ਖੜ ਗਿਆ ਉਹ ਵੀ ਤੇਲ ਪਵਾ ਕੇ ਲੈ ਚੱਲਾਂ, ਕਿਹੜਾ ਉਹ ਤੇਲ ਪਾ ਕੇ ਦਿੰਦੀਆਂ ਟਰੈਕਟਰ 'ਚ, ਨਹੀਂ ਫੜਾ ਦੇ। ਚੱਲ ਹੁਣ ਤਾਂ ਮੈਂ ਗੇਟ ਖੋਲਾਂ, ਹੁਣ ਤਾਂ ਆਉਣ ਵਾਲੀ ਐ। ਕਿਹੜੇ ਵੇਲੇ ਹੋ ਗਏ ਗਏ ਨੂੰ। ਚੱਲ ਵਧੀਆ ਕੰਮ ਜਾਂ ਨਿਬੜ ਜੂਗਾ, ਟਰੈਕਟਰ ਦੇ ਦੇਣ ਨਾ। ਨਾ ਐ ਤੁਰੇ ਆਉਂਦੇ ਹੋ, ਟਰੈਕਟਰ ਕਿੱਥੇ ਖੜਾਇਆ ਏ? ਟਰੈਕਟਰ ਕਿੱਧਰ ਗਿਆ?
ਉਹ ਟਰੈਕਟਰ ਕਿੱਥੇ ਖੜਾਉਣਾ ਸੀਗਾ, ਕੀ ਦੱਸਾਂ ਹੁਣ ਮੈਂ ਤੈਨੂੰ।
ਹਾਂ,
ਉਹੀ ਗੱਲ ਹੋਈ ਜਿਹੜੀ ਤੂੰ ਕਹਿੰਦੀ ਸੀ, ਚਿੱਟਾ ਜਵਾਬ ਦਿੱਤਾ ਧੋ ਕੇ।
ਕੀ ਹੋ ਗਿਆ ਹੁਣ?
ਅੱਗੇ ਸਾਡਾ ਪਹਿਲਾਂ ਆਸ਼ਾ ਟਰੈਕਟਰ ਤੂੰ ਖਰਾਬ ਕਰਤਾ, ਉਹ ਚਾਰ ਕਰਾ ਕਾਹਦੇ ਸਿੱਟ ਲਏ, ਮੈਨੂੰ ਤਾਂ ਉਹਨਾਂ ਨੇ ਲਾਂਭਾ ਐਡਾ ਦਿੱਤਾ ਕਿ ਸਾਡਾ ਜੌਂਡੀਅਰ ਖਰਾਬ ਕਰ ਦੇਂਗਾ ਤੂੰ ਸਾਡਾ ਟਰੈਕਟਰ ਦਾ।
ਕਰਾ ਕੇ ਆ ਗਿਆ? ਬੇਇੱਜ਼ਤੀ ਕਰਾ ਕੇ ਆ ਵੜਿਆ ਘਰੇ ਨਾ। ਬੇਇੱਜ਼ਤੀ ਕਰਵਾਉਣ ਗਿਆ ਸੀ ਉਹਨਾਂ ਤੋਂ, ਜਦੋਂ ਤੈਨੂੰ ਮੈਂ ਆਖਿਆ ਸੀ ਵੀ ਨਾ ਜਾ, ਉਹਨੇ ਐਂ ਕਹਿਤਾ ਵੀ ਮੈਂ ਉਹਦੀ ਸੱਸ ਨੂੰ ਪੁੱਛ ਕੇ ਦੱਸੂਗੀ। ਜਦੋਂ ਉਹਦੀ ਸੱਸ ਦੀ ਚੱਲਦੀ ਆ, ਤੂੰ ਲੈਣ ਕੀ ਗਿਆ?
ਬੇਇੱਜ਼ਤੀ ਜਿੱਦੇ ਉਹਨਾਂ ਦੀ ਹੋਈ ਨਾ, ਉਹਦੇ ਪਤਾ ਲੱਗੂ ਉਹਨਾਂ ਨੂੰ, ਕਾਰ ਮੰਗਣ ਆਉਂਦੇ ਉਹਨਾਂ ਨੂੰ। 19 ਨੇਕੀ ਕਰੂੰਗਾ, 21 ਨੂੰ 31 ਨਾ ਪਾਈ ਨਾ, ਫਿਰ ਕੀ ਸਮਝਣਗੇ ਉਹ।
ਮੈਂ ਤੈਨੂੰ ਦੱਸਾਂ, ਘਰ ਤਾਂ ਮੰਗਣ ਫੇਰ ਹੀ ਆਉਣਗੇ ਜੇ ਤੇਰੀ ਭੈਣ ਨਾਲ ਰਿਸ਼ਤਾ ਰੱਖਾਂਗੇ। ਚੁੱਪ ਕਰਕੇ ਨਾ ਹੁਣ ਰਿਸ਼ਤਾ ਖਤਮ ਆਪਣਾ, ਆਪਾਂ ਉਹਦੇ ਨਹੀਂ ਜਾਣਾ, ਉਹ ਆਪਣੇ ਨਾ ਆਵੇ, ਗੱਲ ਖਤਮ।
ਲੈ ਉਹ ਰਿਸ਼ਤੇ ਨਾਤੇ ਕਾਹਦੇ ਰਹਿ ਗਏ, ਮਸ਼ੀਨਰੀ ਤਾਂ ਉਹਨਾਂ ਨੇ ਦਿੱਤੀ ਨੀ ਗੀ।
ਹਾਂ ਹਾਂ, ਗਏ ਨੂੰ ਨਾ ਟਰੈਕਟਰ ਤੋਂ ਕਿੱਡੀ ਕੁ ਗੱਲ ਸੀ, ਫੇਰ ਕੀ ਹੋ ਗਿਆ ਜੇ ਆਪਾਂ ਟਰੈਕਟਰ ਵੇਚਤਾ, ਜੇ 2 ਘੰਟੇ ਦੇ ਦੇਣਗੇ ਜਾਣ ਕੇ।
ਹਾਂ, ਉਹ ਜੇ ਮੈਂ ਤੇਰੀ ਗੱਲ ਮੰਨ ਲੈਂਦਾ,
ਨਾਲੇ ਮੈਨੂੰ ਐਂ ਦੱਸ, ਆਸ਼ਾ ਟਰੈਕਟਰ ਜੇ ਉਹਨਾਂ ਦਾ ਖਰਾਬ ਹੋ ਗਿਆ ਸੀ ਤਾਂ ਰੁਪਈਆ 10,000 ਦੇ ਕੇ ਖੜਾ ਛਡਾਇਆ, ਕਿਹੜਾ ਆਪਾਂ ਨੂੰ ਸਸਤਾ ਪੈ ਗਿਆ?
ਉਹ ਮੇਰੀ ਗੱਲ ਸੁਣ, ਜੇ ਮੈਂ ਤੇਰੀ ਗੱਲ ਪਹਿਲਾਂ ਹੀ ਮੰਨ ਲੈਂਦਾ, ਹੁਣ ਨੂੰ ਤਾਂ ਅੱਧੀ ਮਿੱਟੀ ਆਪਾਂ ਜਿੰਦਰਿਆਂ ਨਹੀਂ ਛੱਡ ਦਿੰਦੇ।
ਜਿੰਦਰਿਆਂ ਨਾਲ ਕੁਛ ਛੱਡਦਾ ਦੇ, ਹੋਰ ਵੀ ਪਿੰਡ ਹੈਗਾ, ਪਿੰਡ ਵਸਦਾ ਹੈ। ਪਿੰਡ ਵਾਲੇ ਤਾਂ ਨਹੀਂ ਜਵਾਬ ਦਿੰਦੇ ਜੇ ਉਹਨਾਂ ਨੇ ਜਵਾਬ ਦਿੱਤਾ। ਨਾਲੇ ਮੈਂ ਇੱਕ ਵਾਰੀ ਕਹਤਾ ਤੈਨੂੰ, ਕੱਲ ਨੂੰ ਐ ਨਾ ਕਹੀਂ ਮੇਰੀ ਭੈਣ ਕੋਲੇ ਜਾਣਾ, ਤੇਰੀ ਭੈਣ ਨੂੰ ਰਿਸ਼ਤਾ ਖਤਮ।
ਉਹ ਮੈਂ ਕਿਹੜੇ ਮੂੰਹ ਕਹੂੰਗਾ?
ਨਾ ਮੁੜ ਕੇ ਜਾਣਾ, ਨਾ ਉਹਨੇ ਆਉਣਾ, ਨਾ ਉਹਨੂੰ ਫੋਨ ਕਰਨਾ।
ਮੇਰੀ ਤਾਂ ਏਡੀ ਬੇਇੱਜ਼ਤੀ ਕਰੀ ਉਹਨਾਂ ਨੇ।
ਮੈਂ ਤੈਨੂੰ ਦੱਸਾਂ, ਕੱਲ ਨੂੰ ਮੈਨੂੰ ਕਹੇ ਤੀਆਂ ਆ ਗਈਆਂ, ਮੇਰੀ ਭੈਣ ਨੂੰ ਸੰਧਾਰਾ ਚਾਹੀਦਾ ਹੈ। ਮੈਂ ਕੋਈ ਸੰਧਾਰੇ ਨਹੀਂ ਲੈ ਕੇ ਜਾਂਦੀ।
ਉਹ ਮੈਨੂੰ ਤਾਂ ਮੁੜਨਾ ਦੁੱਬਰ ਹੋ ਗਿਆ।
ਹਾਂ
ਕਾਰ ਲੈ ਕੇ ਗਿਆ ਹੁੰਦਾ, ਮੋਟਰਸਾਈਕਲ ਲਿਆ ਤਾਂ ਉਹ ਵੀ ਨਹੀਂ ਲੈ ਕੇ ਗਿਆ। ਮੈਂ ਤਾਂ ਬਾਹਲੀ ਮਾਨ ਸੀਗਾ ਵੀ ਬੱਸ ਤੇ ਜਾਣਾ, ਟਰੈਕਟਰ ਲੈ ਕੇ ਮੁੜ ਕੇ ਆਉਣਾ।
ਹਾਂ, ਨਾ ਮੇਰੀ ਤਾਂ ਤੂੰ ਗੱਲ ਹੀ ਨਹੀਂ ਸੁਣੀ, ਮੇਰੇ ਤਾਂ ਗੱਲ ਪੱਲੇ ਗੱਲ ਹੀ ਨਹੀਂ ਪਾਈ। ਮੈਂ ਤੈਨੂੰ ਕਹੀ ਗਈ ਵੀ ਤੂੰ ਨਾ ਜਾ, ਨਾ ਜਾ, ਹਜੇ ਉਹ ਬੁੜੀ ਨੂੰ ਪੁੱਛ ਕੇ ਦੱਸੂਗੀ। ਦੇਖ ਹਾਂ
ਉਹ ਹੁਣ ਮੇਰਾ ਟਾਈਮ ਨਾ ਖਰਾਬ ਕਰ। ਉਹ ਮੈਨੂੰ ਕਹੀ ਚੱਕ ਲੈਣ ਦੇ, ਮੈਂ ਤਾਂ ਕਈਆਂ ਨਹੀਂ ਲੋਟ ਕਰ ਦੂੰਗਾ ਇਹਨੂੰ। ਇੱਕ ਦੋ ਦਿਹਾੜੀਏ ਲਿਆਉਂਗਾ ਸਵੇਰੇ, ਹੋਰ ਕੀ ਹੈ ਫਿਰ।
ਕਰਦੇ ਫਿਰ। ਕੋਈ ਨਹੀਂ, ਕੱਲ ਨੂੰ ਪੁੱਛ ਲਾਂਗੇ। ਦਿਹਾੜੀਏ ਤਾਂ ਕਿੱਧਰ ਜਾਂਦੇ ਆ ਵਿਚਾਰੇ, ਉਹ ਤਾਂ ਪਿੰਡ ਦੇ ਬੰਦੇ ਆ, ਉਹਨਾਂ ਨੇ ਤਾਂ ਆਈ ਜਾਣੇ ਆ। ਤੇਰੀ ਭੈਣ ਨੇ ਤਾਂ ਕਸਰ ਕੱਢ ਲਈ ਨਾ। ਵੱਡਾ ਆ ਗਿਆ ਰਿਸ਼ਤੇਦਾਰੀ ਵਾਲਾ। ਮੇਰੀ ਭੈਣ ਹੈ, ਮੇਰੀ ਭੈਣ ਨਹੀਂ ਜਵਾਬ ਦਿੰਦੀ, ਮੇਰੀ ਭੈਣ ਤਾਂ ਬੜੀ ਚੰਗੀ ਹੈ। ਵੀ ਤੇਰੀ ਭੈਣ ਨੂੰ ਤਾਂ ਇਹ ਗੱਲ, ਮੇਰੇ ਪੇਕੇ ਚੰਗੇ ਨਾ, ਮੇਰੇ ਪੇਕੇ ਆ ਤਾਂ ਜਾਂਦੇ ਜੇ ਉਹਨਾਂ ਨੂੰ ਕਹਿੰਦਾ ਇਹਨੂੰ ਐ ਹੈ ਵੀ ਜੇ ਮੇਰਾ ਸਾਲਾ ਆ ਗਿਆ ਇੱਥੇ ਮੇਰਾ ਖਰਚਾ ਹੋਊਗਾ, ਉਹਨਾਂ ਦਾ ਮਾਪ ਟਰੈਕਟਰ ਲਿਆ ਕੇ ਤੇ ਆਪਦੀ ਭਰਤ ਖਿੱਚ ਲੂੰਗਾ। ਕੋਈ ਗੱਲ ਨਹੀਂ, ਜਦੋਂ ਚੱਕੀ ਨਾ ਗਈ ਨਾ ਮਿੱਟੀ, ਨਾਲੇ ਐਂਡ ਤੇ ਮੇਰੇ ਭਰਾ ਨੂੰ ਸੱਦੇਗਾ, ਆਖੇਗਾ ਤੇਰੇ ਭਰਾ ਨੂੰ ਕਰ ਫੋਨ, ਮਿੱਟੀ ਜੀ ਖਿੱਚ ਜੂਗਾ ਲਿਆ ਕੇ ਟਰੈਕਟਰ। ਉਹੀ ਗੱਲ, ਭੈਣ ਦੇ ਟਰੈਕਟਰ 'ਚ ਵੀ ਤਾਂ ਤੇਲ ਹੀ ਪਾਉਣਾ, ਭੈਣ ਦਾ ਕੀ ਫਰੀ ਲਿਆਉਣਾ? ਵੀ ਮੇਰੇ ਪੇਕਿਆਂ ਵਾਲਾ ਬਾਹਲਾ ਤੇਲ ਖਾਂਦਾ।
ਚੰਗਾ ਵਧੀਆ ਹੋ ਗਿਆ, ਰੱਜੀ ਨੇ ਤਾਂ ਜਵਾਬ ਦੇਤਾ ਟਰੈਕਟਰ ਨੂੰ। ਨਹੀਂ ਇੱਥੇ ਨਾ 2 ਕੁ ਮਹੀਨਿਆਂ ਬਾਅਦ ਕੋਈ ਨਾ ਕੋਈ ਕੰਮ ਕਰਨਾ ਪੈ ਜਾਂਦਾ, ਉਹਨਾਂ ਨੂੰ ਮਿਸਤਰੀ ਲਾਉਂਦੇ ਰਹਿੰਦੇ ਨੇ। ਉਹਦੀ ਦੇ ਦਿਓ ਭਾਈ ਤੁਹਾਡਾ ਟਰੈਕਟਰ, ਦੇ ਦਿਓ ਭਾਈ ਰੱਜੀ ਤੁਹਾਡਾ ਟਰੈਕਟਰ। ਚੰਗਾ ਚੱਲ, ਉਹ ਗੱਲ ਨੂੰ ਜਵਾਬ ਦੇਤਾ ਉਹਨੇ ਤਾਂ, ਮੈਂ ਤਾਂ ਇੰਨਾ ਜਵਾਬ ਦਿੱਤਾ ਹੀ ਨਹੀਂ ਸੀ। ਪਹਿਲਾਂ ਮੇਰੀ ਨੂੰਹ ਨੇ ਜਵਾਬ ਦੇਤਾ, ਕਹਿੰਦੀ ਬਾਈ ਸਾਡਾ ਤਾਂ ਝਿਰੀ ਤੇ ਲੱਗਿਆ ਹੋਇਆ ਹੈਗਾ ਇੱਥੇ। ਚੰਗਾ ਜੇ ਦੇ ਦਿੰਦੇ, ਐ ਨਹੀਂ ਪਤਾ ਪਹਿਲਾਂ ਵਾਲੇ ਟਰੈਕਟਰ ਵਾਂਗੂ ਖਰਾਬ ਕਰਕੇ ਖੜਾ ਜਾਂਦੇ, ਫਿਰ ਪੈਸੇ ਲੱਗਣ ਨੂੰ ਥਾਂ ਸਾਡਾ ਹੋ ਜਾਂਦਾ ਹੈਗਾ, ਫਿਰ ਐਂ ਵੀ ਨਹੀਂ ਵੀ ਲੋਟ ਕਰਾ ਦਈਏ।
ਬੇਬੇ।
ਹਾਂ ਪੁੱਤ।
ਕੀ ਕਰੀ ਜੰਨੀ ਆ? ਸੁੰਬਰ ਲੈਂਦੀ ਇੱਥੋਂ।
ਹਾਂ ਸੁੰਬਰਦੀ ਐ, ਮੈਂ ਥੱਕ ਜੇ ਗਈ ਉਧਰ ਪਰੇ ਤੋਂ ਸੁੰਬਰ ਕੇ ਲਿਆਈ ਐ। ਆਹ ਹੁਣ ਸਾਰਾ ਇੱਥੇ ਸੁੰਬਰੂੰਗੀ, ਪੱਤੀ ਪੱਤੇ ਹੋਏ ਪਏ ਨੇ।
ਅੱਛਾ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ ਵੀ ਜੇ ਬਾਈ ਨੂੰ ਟਰੈਟ ਦੇ ਦਿੰਦੀ ਅੜਗੇ ਫੇਰ ਕੀ ਹੋ ਜਾਂਦਾ?
ਕੁੜਾ ਪੁੱਤ ਹੁਣ ਤੈਨੂੰ ਪਤਾ ਹੀ ਹੈਗਾ, ਦੇਖ ਪਹਿਲਾਂ ਦਿੱਤੇ ਹੀ ਸੀ, ਕੀ ਕਰੀਏ ਕਦੇ ਫਿਰ ਖਰਾਬ ਕਰਕੇ ਖੜਾ ਜਾਂਦੇ ਨੇ ਹੁਣ।
ਬੇਬੇ ਗੁੱਸੇ ਹੋ ਕੇ ਵਗ ਗਿਆ, ਜੇ ਕੋਈ ਹੋਰ ਰਿਸ਼ਤੇਦਾਰੀ ਹੁੰਦੀ ਤਾਂ ਚੱਲ ਵੀ ਜਾਂਦਾ। ਹੁਣ ਉਹ ਤਾਂ ਮੇਰਾ ਭਰਾ ਸੀ, ਵਿਚਾਰਾ ਮੂੰਹ ਜਿਹਾ ਲਮਕਾ ਕੇ ਵਗ ਗਿਆ। ਇੱਕ ਗੱਲ ਤਾਂ ਮੈਨੂੰ ਬਲਾਈ ਤਰਸ ਆਇਆ, ਜੇ ਟਰੈਟ ਦੇ ਦਿੰਦੀ ਫੇਰ ਕੀ ਹੋ ਜਾਂਦਾ ਅੜਗੇ?
ਕੁੜੇ ਪੁੱਤ ਹੁਣ ਕੀ ਕਰੀਏ, ਦੇਖ ਝਿਰੀ ਤੇ ਲੱਗਿਆ ਪਿਆ, ਤੈਨੂੰ ਵੀ ਪਤਾ ਹੈਗਾ। ਜੇ ਹੁਣ ਅੱਜ ਆਪਾਂ 2 ਘੰਟੇ ਵਿੱਚੋਂ ਦੇ ਦਿੰਦੇ, 2 ਘੰਟੇ ਕਹਿੰਦਾ ਸੀ ਉਹ, ਐ ਨਹੀਂ ਪਤਾ ਉਹ ਸਵੇਰੇ ਖੜਾ ਕੇ ਜਾਂਦਾ।
ਉਹ ਤਾਂ ਬੇਬੇ ਵਿਚਾਰਾ ਐਂ ਕਹਿੰਦਾ ਸੀ, ਕਹਿੰਦਾ ਚੱਲ, ਕਹਿੰਦਾ ਰਾਤ ਨੂੰ 10 ਵਜੇ ਤੱਕ ਚੱਲਦਾ ਟਰੈਟ, ਕਹਿੰਦਾ ਭਾਈ ਮੈਂ ਤਾਂ 10 ਵਜੇ ਲੈ ਜਾਊਂਗਾ ਰਾਤ ਨੂੰ, ਕਹਿੰਦਾ ਅੱਜ।
ਰਾਤ ਨੂੰ ਭਲਾ ਉਹ ਗੱਲ ਵਾਂਗੂ ਹਨੇਰੇ ਚ ਸੜਕਾਂ ਤੇ ਕੀ ਬਣਦਾ ਸੰਦ ਨੂੰ, ਭਾਵੇਂ ਕੋਈ ਖੋ ਕੇ ਲੈ ਜੇ, ਇਹ ਠੱਗੀ ਠੋਰੀ ਵਾਲੇ ਕਿੰਨੇ ਫਿਰਦੇ ਨੇ।
ਬੇਬੇ ਮੈਨੂੰ ਤਾਂ ਐਂ ਲੱਗ, ਮੈਂ ਤਾਂ ਉਹਨੂੰ ਫੋਨ ਵੀ ਲਾਇਆ ਸੀ, ਮੇਰਾ ਤਾਂ ਫੋਨ ਨਹੀਂ ਚੱਕਿਆ, ਨਾ ਤਾਂ ਹਰਪ੍ਰੀਤ ਨੇ ਚੱਕਿਆ ਤੇ ਨਾ ਮੇਰੇ ਬਾਈ ਨੇ ਚੱਕਿਆ। ਉਹ ਤਾਂ ਮੇਰੇ ਨਾਲ ਗੁੱਸੇ ਹੋ ਕੇ ਵਗ ਗਏ। ਮੈਨੂੰ ਤਾਂ ਐਂ ਲੱਗਦਾ ਵੀ ਹੁਣ ਉਹਨਾਂ ਨੇ ਮੈਨੂੰ ਕਦੇ ਬੁਲਾਉਣਾ ਹੀ ਨਹੀਂ ਹੈਗਾ।
ਨਾ
ਜਦੋਂ ਉਹੀ ਗੱਲ ਆਪਾਂ ਆਪਦੇ ਭੈਣ ਭਾਈ ਨੂੰ ਚੀਜ਼ ਤੋਂ ਜਵਾਬ ਦੇਤਾ ਹਨਾ, ਤੇ ਰਿਸ਼ਤੇ ਤਾਂ ਉਹੀ ਗੱਲ ਕੱਚੇ ਧਾਗਿਆਂ ਵਰਗੇ ਹੁੰਦੇ ਆ, ਹੁਣ ਤਾਂ ਬਿੰਦ ਚ ਦੀ ਟੁੱਟ ਜਾਂਦੇ ਆ। ਨਾਲੇ ਬਗਾਨੀ ਧੀ ਉਹਨੂੰ ਕਹੂਗੀ ਵੀ ਹੁਣ ਤਾਂ ਆਪਦੀ ਭੈਣ ਕੋਲੇ ਗਿਆ ਸੀ ਵੀ ਲੈ ਆਇਆ ਟਰੈਟ ਤੂੰ।
ਕੱਚੇ ਧਾਗਿਆਂ ਵਰਗੇ ਤਾਂ ਧੀਏ ਹੁੰਦੇ ਆ ਦੇਖ ਨਾ ਰਿਸ਼ਤੇ, ਪਰ ਆਏ ਆ ਫਿਰ ਹੁਣ ਕੀ ਕਰੀਏ, ਇਹ ਤਾਂ ਥੋੜੇ ਚਿਰ ਬਾਅਦ ਉਹਦੀ ਟਰੈਕਟਰ ਲੈਣ ਆ ਜਾਂਦੇ ਨੇ, ਇੰਨੇ ਵੇਰੀ ਦੇ ਤਾਂ ਫਿਰ ਹੁਣ ਗੁੱਸੇ ਵਾਲੀ ਕੀ ਗੱਲ ਹੈ? ਜਦੋਂ ਆਪਣਾ ਟਰੈਕਟਰ ਲੱਗਿਆ ਹੋਇਆ ਉੱਥੇ ਕਿਰਾਏ ਤੇ, ਇਹ ਤਾਂ ਕੋਈ ਰੁੱਸਣ ਵਾਲੀ ਤਾਂ ਗੱਲ ਹੀ ਨਹੀਂ। ਜੇ ਭਾਈ ਆਏ ਰੁੱਸਦੇ ਤਾਂ ਫਿਰ ਰੁੱਸੀ ਜਾਣ।
ਉਹੀ ਗੱਲ ਬੇਬੇ, ਜਿੱਥੇ ਆਸ ਹੁੰਦੀ ਹੈ ਬੰਦੇ ਨੂੰ ਉੱਥੇ ਹੀ ਅਗਲਾ ਚੀਜ਼ ਲੈਣ ਆਉਂਦਾ। ਜੇ ਹੁਣ ਉਹਨੂੰ ਆਪਦੀ ਭੈਣ ਦੇ ਘਰੇ ਆਸ ਸੀ ਤਾਂ ਤਾਂ ਹੀ ਚੀਜ਼ ਟਰੈਟ ਲੈਣ ਆਇਆ ਸੀ, ਨਹੀਂ ਉਹ ਕਿਉਂ ਆਉਂਦਾ?
ਫਿਰ ਹੁਣ ਕੀ ਕਰੀਏ ਪੁੱਤ, ਉਹੀ ਗੱਲ ਵਾਂਗੂ ਨਾ ਤਾਂ ਹੁਣ ਆਪਾਂ ਨੂੰ ਜਵਾਬ ਦਿੱਤੇ ਸਰਦਾ ਗਾ ਤੇ ਨਾ ਆਪਾਂ ਨੂੰ ਦਿੱਤੇ ਤੋਂ ਸਰਦਾ ਸੀ। ਫਿਰ ਹੁਣ ਆਪਾਂ ਦੇਖ ਮੁੰਡੇ ਨਾਲ ਗੱਲ ਕਰੀ ਤਾਂ ਹੈਗੀ ਸੀ ਫੋਨ ਲਾ ਕੇ, ਉਹ ਕਹਿੰਦਾ ਵੀ ਬੇਬੇ ਆਪਾਂ ਨੂੰ ਕਹਿੰਦਾ ਵੀ ਟਰੈਕਟਰ ਇੱਥੇ ਆਹ ਹਟਾਉਣ ਨਹੀਂ ਦਿੰਦੇ, ਕਹਿੰਦਾ ਕੱਢਣ ਨਹੀਂ ਦਿੰਦੇ।
ਜੇ ਬੇਬੇ ਨਾ ਜਾਣੇ ਆਪਾਂ ਨੂੰ ਕਿਸੇ ਦਿਨ ਉਹਨਾਂ ਤਾਂ ਹੀ ਲੋੜ ਪੈ ਗਈ, ਅਗਲਾ ਵੀ ਆਪਾਂ ਨੂੰ ਐਂ ਜਵਾਬ ਦਊਗਾ ਜਿਵੇਂ ਅੱਜ ਆਪਾਂ ਦਿੱਤਾ ਉਹਨੂੰ ਜਵਾਬ।
ਰੱਜੀ ਮੇਰੀ ਸੁਣ ਲੈ ਗੱਲ, ਇਹ ਤਾਂ ਜੇ ਹੁਣ ਅੱਜ ਰੁੱਸ ਗਏ, ਅੱਜ ਵੀ ਰੁੱਸਣਾ ਸੀ ਇਹਨਾਂ ਨੇ, ਅੱਜ ਜਵਾਬ ਦੇਤਾ। ਇਹ ਤਾਂ ਜੇ ਮਹੀਨੇ 20 ਦਿਨਾਂ ਨੂੰ ਫੇਰ ਕੋਈ ਕਣਕ ਦਾ ਕੰਮ ਚੱਲ ਪੈਂਦਾ, ਫੇਰ ਵੀ ਰੁੱਸ ਜਾਂਦੇ। ਇਹਨਾਂ ਤਾਂ ਇੱਕ ਦਿਨ ਤਾਂ ਫੇਰ ਭਾਈ ਤੇਰੇ ਪੇਕਿਆਂ ਨੇ ਰੁੱਸਣਾ ਹੀ ਆਂਗਾ, ਰੁੱਸਣਾ ਹੀ ਤਾਂ ਐਡੀ ਕੋਈ ਗੱਲ ਹੀ ਨਹੀਂ ਇਹ ਚ।
ਗੱਲ ਤਾਂ ਕਿਉਂ ਨਹੀਂ ਹੈਗੀ ਬੇਬੇ, ਜਦੋਂ ਭੈਣ ਭਾਈ ਭੈਣ ਭਾਈ ਨੂੰ ਚੀਜ਼ ਤੋਂ ਜਵਾਬ ਦੇਣ ਲੱਗ ਜੇ ਨਾ, ਉਦੋਂ ਤਾਂ ਫਿਰ ਅਗਲਾ ਕਹਿ ਦਿੰਦਾ ਗਾ ਵੀ ਬਗਾਨੇ ਨੇ ਤਾਂ ਚੀਜ਼ ਤੋਂ ਜਵਾਬ ਦੇਣਾ ਹੀ ਦੇਣਾ, ਆਪਦੇ ਸਕੇ ਭੈਣ ਭਾਈ ਵੀ ਚੀਜ਼ ਤੋਂ ਜਵਾਬ ਦੇਣ ਲੱਗ ਗਏ।
ਨਾ ਫੇਰ ਹੁਣ ਫੋਨ ਚੱਕਣ ਵਾਲੀ ਕੀ ਗੱਲ ਹੈ ਕਿ ਫੋਨ ਹੀ ਨਹੀਂ ਚੱਕਿਆ? ਲੈ ਇੰਨੀ ਕੁ ਗੱਲ ਤਾਂ ਤੇਰਾ ਫੋਨ ਹੀ ਨਹੀਂ ਚੱਕਿਆ, ਫੋਨ ਚੱਕ ਕੇ ਤੇਰੀ ਗੱਲਬਾਤ ਤਾਂ ਸੁਣ ਲੈਂਦੇ।
ਬੇਬੇ ਬੇਇੱਜ਼ਤੀ ਵਾਲੀ ਗੱਲ ਹੋ ਜਾਂਦੀ ਆ, ਅਗਲਾ ਬਗਾਨੀ ਧੀ ਕਹੂਗੀ ਵੀ ਆਪਦੀ ਭੈਣ ਕੋਲੇ ਗਿਆ ਸੀ ਟਰੈਕਟਰ ਨਾਲ, ਕੀ ਪਤਾ ਵਿਚਾਰਾ ਕਿੰਨਾ ਕੁ ਮਾਣ ਕਰਕੇ ਆਇਆ ਸੀ ਆਪਦੀ ਭੈਣ ਤੇ। ਮੈਂ ਤਾਂ ਤੇਰੇ ਤੇ ਗੱਲ ਸਿੱਟਤੀ ਸੀ ਵੀ ਚੱਲ ਕੀ ਪਤਾ ਬੇਬੇ ਦੇ ਹੀ ਦੇਵੇ, ਮੈਂ ਤਾਂ ਬੇਬੇ ਹਾਂ ਵੀ ਨਹੀਂ ਸੀ ਕਰ ਸਕਦੀ, ਚੀਜ਼ ਤਾਂ ਅਕਸਰ ਨੂੰ ਤੇਰੀ ਤੇ ਤੇਰੇ ਪੁੱਤ ਦੀ ਵੱਜਦੀ ਹੈਗੀ।
ਹੈ ਤਾਂ ਆਪਣੀ ਪੁੱਤ, ਚੱਲ ਸਾਡੀ ਆ ਮੈਂ ਮੰਨਦੀ ਆ, ਫਿਰ ਜੇ ਐਡੀ ਉਹਨੂੰ ਭਾਈ ਉਹ ਸੀ ਤਾਂ ਫਿਰ ਆਪਦੇ ਪੇਕਿਆਂ ਤੋਂ ਲਿਆਉਂਦੀ ਟਰੈਕਟਰ। ਉਹਨਾਂ ਦੇ ਦੋ ਖੜੇ ਨੇ ਵੱਡੇ ਟਰੈਕਟਰ, ਇੱਕ ਜੌਂਡੀ ਯਾਰ ਖੜਾ, ਇੱਕ ਦੂਜਾ ਖੜਾ ਗਾ ਅਰਜਨ।
ਭੈਣ ਨੇ ਤਾਂ ਜਵਾਬ ਦੇਤਾ, ਹੁਣ ਹਾਰ ਕੇ ਵਿਚਾਰਾ ਆਪਦੇ ਸਾਲਿਆਂ ਤੋਂ ਮੰਗੂਗਾ ਟਰੈਕਟਰ।
ਤੇ ਫਿਰ ਲੈ ਆਊਗਾ ਨਾ, ਸੋਹਣੇ ਲੱਗਦਾ ਲਿਆਉਂਦਾ ਵੀ ਹਾਂ ਭਾਈ ਆਪਦੀ ਭੈਣ ਦੀ ਭੱਤ ਪਾਉਣ ਗਏ ਨੇ, ਵੀ ਕੰਮ ਕਰਨ ਗਏ ਨੇ, ਉਹਦਾ ਭਰਾ ਆ ਜਾਊਗਾ ਤੇ ਪਾ ਜਾਊਗਾ।
ਅਕਸਰ ਨੂੰ ਤਾਂ ਬੇਬੇ ਭੈਣ ਭਰਾ ਹੀ ਭੈਣ ਭਰਾ ਦੇ ਕੰਮ ਆਉਂਦਾ। ਦੇਖ ਹਰਪ੍ਰੀਤ ਆਪਦੇ ਭਰਾ ਨੂੰ ਕਹੂਗੀ ਟਰੈਟ ਨੂੰ, ਅਗਲੇ ਭੱਜ ਕੇ ਟਰੈਟ ਦੇ ਦੇਣਗੇ।
ਚੱਲ ਫਿਰ ਚੰਗਾ ਦੇ ਦੇਣਗੇ, ਫਿਰ ਵਧੀਆ ਹੀ ਐ।
ਅਗਲੇ ਕਹਿਣਗੇ ਵੀ ਹਾਂ ਸਾਡੀ ਭੈਣ ਦੇ ਘਰੇ ਕੰਮ ਹੁੰਦਾ ਵੀ ਅਸੀਂ ਟਰੈਟ ਦਿੰਨੇ ਆ। ਇੱਥੇ ਮੈਂ ਆ ਜਿਹੜੀ ਨੇ ਆਪਦੇ ਭਰਾ ਨੂੰ ਜਵਾਬ ਦੇਤਾ ਵੀ ਭਾਈ ਮੈਂ ਤਾਂ ਦੇਖ ਦਿੰਦੀ ਨਹੀਂ ਟਰੈਟ।
ਆਪਾਂ ਤਾਂ ਬਥੇਰੇ ਵੇਰੀ ਰੱਜੀ ਦੇਤਾ, ਤੂੰ ਤਾਂ ਹੁਣ ਐਵੇਂ ਜਵਾਕਾਂ ਵਾਂਗੂ ਉਹ ਕਰੀ ਜਾਂਦੀ ਆ। ਆਪਾਂ ਤਾਂ ਘੱਟੋ ਘੱਟ 10 ਵੇਰੀ ਦੇਤਾ ਉਹਨਾਂ ਨੂੰ ਟਰੈਕਟਰ।
ਬੇਬੇ ਤੂੰ ਤਾਂ ਮੇਰਾ ਵੀ ਰਿਸ਼ਤਾ ਤੜਵਾਤਾ ਤੜਵਾਤਾ, ਤੂੰ ਤਾਂ ਮੇਰੇ ਭਰਾ ਭਰਜਾਈਆਂ ਮੰਨੋਂ, ਤੂੰ ਤਾਂ ਇੱਥੇ ਬੈਠੀ ਹੈਗੀ। ਉਹੀ ਗੱਲ, ਤੂੰ ਤਾਂ ਹੁਣ ਵਰਤ ਹਟੀ, ਮੈਂ ਤਾਂ ਹੁਣ ਵਿਚਾਰਾ ਨਾਲ ਵਰਤਣਾ ਸੀਗਾ।
ਆਦੇ ਪੇਕੇ ਤੇ ਤਾਂ ਕੇਰਾ ਨਹੀਂ ਮੰਗਿਆ ਉਹਨੇ ਟਰੈਕਟਰ ਹਰਪ੍ਰੀਤ ਨੇ, ਆਪਣਾ 10 ਦਿਨਾਂ ਤੋਂ ਮੰਗ ਲੈਂਦੇ ਨੇ।
ਬੇਬੇ ਮੰਗੇ ਨਾ ਮੰਗੇ ਅੜਗੇ, ਆਪਾਂ ਨੂੰ ਉਹਦੇ ਪੇਕਿਆਂ ਤਾਈਂ ਕੀ, ਗਾਹਾਂ ਵਿਚਾਰਾ ਆਪਣੇ ਕੋਲੇ ਆਇਆ ਸੀਗਾ, ਦੇ ਤੇਰੇ ਤੇ ਕਿੱਡੀ ਆਸ ਲਾ ਕੇ ਆਇਆ ਸੀ ਵੀ ਮੈਂ ਚੱਲ ਭਾਈ ਆਪਦੀ ਮਾਸੀ ਨੂੰ ਪੁੱਛਦਾ, ਉਹਨੇ ਆਪਦੀ ਭੈਣ ਤੇ ਵੀ ਆਸ ਨਹੀਂ ਲਾਈ ਵੀ ਚੱਲ ਮੈਂ ਆਪਦੀ ਭੈਣ ਨੂੰ ਪੁੱਛਣਾ, ਸਿੱਧਾ ਤੇਰੇ ਕੋਲੇ ਆਇਆ ਉਹ।
ਫਿਰ ਕੋਈ ਨਾ ਕਹੇ ਜਿਹੀਆਂ ਆਸਾਂ ਕਰਕੇ ਆਉਂਦਾ ਸੀ, ਦੇਤਾ। ਆਪਾਂ ਨੂੰ ਕਿਹੜਾ ਐ ਵੀ ਕੋਈ ਪਹਿਲੀ ਵਾਰ ਮੰਗਿਆ ਸੀ ਵੀ ਪਹਿਲੀ।
ਤੜਵਾ ਤੜਵਾ ਤਾਂ ਬੇਬੇ ਤੂੰ ਤਾਂ, ਤੈਨੂੰ ਕਿੰਨਾ ਗੁੱਸਾ ਆਉਂਦਾ ਜੇ ਤੂੰ ਆਪਦੇ ਭਰਾ ਨੂੰ ਹੈ ਮੋੜਦੀ ਖਾਲੀ।
ਮੇਰੇ ਭਰਾ ਨੇ ਤਾਂ ਕਿਤੇ ਮੰਗੇ ਹੀ ਨਹੀਂ ਆਪਣਾ ਟਰੈਕਟਰ, ਨਾ ਹੀ ਸੁੱਖ ਨਾਲ ਕਿਤੇ ਉਹ ਤਾਂ ਲਗਾਏ ਨੇ। ਇਹ ਤਾਂ ਤੇਰਾ ਭਰਾ ਹੀ ਹੈ, ਦੂਜੇ ਤੀਜੇ ਦਿਨ ਥੋੜੇ ਦਿਨਾਂ ਬਾਅਦ ਹੀ ਮੰਗ ਲੈਂਦਾ ਹੈਗਾ। ਹੁਣ
ਜਿਹਦੇ ਕੋਲ ਚੀਜ਼ ਹੁੰਦੀ ਹੈ ਬੇਬੇ, ਉਸੇ ਕੋਲ ਹੀ ਅਗਲਾ ਆਸ ਕਰਕੇ ਆਉਂਦਾ ਹੁੰਦਾਗਾ।
ਚੱਲ ਕੋਈ ਨਾ, ਫਿਰ ਕਹੇ ਜਿਹੀਆਂ ਆਸਾਂ ਕਰੀਆਂ ਸੀ, ਦੇਤਾ ਟਰੈਕਟਰ, ਹੁਣ ਕਿੰਨੇ ਕੁ ਵੇਰੀ ਦੇਈਏ ਹੁਣ ਬਾਈ?
ਚੱਲ ਕੋਈ ਨਾ ਬੇਬੇ, ਜਿਹੇ ਜਿਹਾ ਆਪਾਂ ਜਵਾਬ ਦਿੱਤਾ ਅਗਲਾ ਆਪਾਂ ਨੂੰ ਜਵਾਬ ਦੇ ਦੂਗਾ। ਚੰਗਾ, ਮੈਂ ਤਾਂ ਜਾਨੀ ਆ, ਮੈਂ ਤਾਂ ਕੰਮ ਕਰਦੀ ਆਂਗੀ। ਗਾਂ ਜਦੋਂ ਤੇਰੀ ਧੀ ਨੇ ਮੰਗਿਆ ਉਹਨੂੰ ਵੀ ਜਵਾਬ ਦੇਵਾਂਗੇ, ਉਹਨੂੰ ਵੀ ਨਹੀਂ ਭਾਈ ਅਸੀਂ ਦਿੰਦੇ ਫਿਰ।
ਜਾ ਵਗ ਜਾ। ਚੰਗਾ ਭਾਈ, ਹੱਥ ਬੰਨੇ ਵੀ ਮੇਰੇ ਨਾਲ ਨਾ ਲੜਾਈਆਂ ਕਰ, ਇੱਥੇ ਮੇਰੇ ਲਾਗੀ ਆ ਕੇ ਕੰਨ ਖਾਣ। ਹੁਣ ਮਾਨ ਤਾਨ ਰੱਖਤਾ, ਕਈ ਵਾਰੀ ਤੇਰੇ ਭਰਾ ਨੂੰ ਦੇਤਾ ਟਰੈਕਟਰ, ਹੁਣ ਆ ਥੋੜਾ ਹੀ ਆ ਵੀ ਥੋੜੇ ਦਿਨਾਂ ਬਾਅਦ ਆ ਜਾਓ ਤੇ ਲੈ ਜਾਓ, ਸੜਕਾਂ ਤੇ ਟਾਇਰ ਕਸਾਈ ਜਾਓ। ਐਡਾ ਵੱਡਾ ਸੰਦ ਹੈਗਾ, ਐ ਮੰਗਿਆ ਭਲਾ ਕਿਉਂ ਰੋਜ਼ ਲੋਟ ਆਉਂਦਾ? ਉਹ ਭਲਾ ਛੋਟਾ ਦੇਤਾ, ਉਹ ਖਰਾਬ ਕਰਕੇ ਖੜਾ ਗਏ। ਹੁਣ ਆਏ ਨਹੀਂ ਪਤਾ ਜੇ ਵੱਡਾ ਦੇ ਦਿੰਦੇ, ਵੱਡੇ ਨੂੰ ਵੀ ਖਰਾਬ ਕਰਕੇ ਖੜਾ ਜਾਂਦੇ। ਮੇਰਾ ਪੁੱਤ ਤਾਂ ਉਹੀ ਗੱਲ ਮੰਗੂ, ਇੱਕ ਪੈਸਾ ਨਹੀਂ ਲਾ ਕੇ ਬਚਦਾ, ਕਿਤੇ ਸੰਦ ਖਰਾਬ ਕਰ ਜਾਂਦੇ ਨੇ, ਉਹਦਾ 20-20 ਹਜ਼ਾਰ ਰੁਪਈਆ ਲੱਗ ਜਾਂਦਾ। ਉਹਨਾਂ ਤਾਂ ਇੱਕ ਦਿਨ ਰੁੱਸਣਾ ਹੀ ਸੀ, ਰੁੱਸੀ ਜਾਣ, ਮੈਂ ਤਾਂ ਆਪਦਾ ਸੁੰਬਰਦੀ ਹੈਗੀ।